ਮਾਲਕ ਉਹਨਾਂ ਨੂੰ ਸੱਦਿਆ ਹੋਇਆ ਜਿਨ੍ਹਾਂ ਦੇ ਭੰਨੇ ਆ।
ਕੀ ਭੱਜਾ ਕੀ ਵਿਖਾ ਵਿੱਚ ਗੱਲ ਵਿਖਾ।
ਆ ਜਿਹੜੇ ਸੁੱਟੇ ਆ, ਭੱਜਿਆ ਤੋਂ ਵੱਧ ਘੱਟ ਕੀ ਹੋ ਗਿਆ?
ਔਰ ਨਵਾਂ
ਭੱਜਿਆ ਤੋਂ ਘੱਟ ਕੀ ਹੋ ਗਿਆ?
ਜੇ ਟੁੱਟੀ ਹੋਈ ਚੀਜ਼ ਵਿਖਾ।
ਸੁੱਟੇ ਕੀ ਕਰਨ ਨੂੰ? ਸੁੱਟੇ ਕੀ ਕਰਨ ਨੂੰ?
ਨਹੀਂ ਲੱਗਣ
ਠੀਕ ਨਹੀਂ? ਦੁਕਾਨਾਂ ਹੀ ਕਿਤੇ ਵੀ ਨਹੀਂ ਲਾਉਣੀ, ਦੁਕਾਨਾਂ ਹੀ ਲਾਉਣੀ ਨਹੀਂ, ਦੁਕਾਨ ਅਸੀਂ ਕਿਤੇ ਵੀ ਨਹੀਂ ਲਾਉਣੀ। ਠੀਕ ਹੈ ਨਾ ਬਾਬਾ ਜੀ?
ਸਾਡੀ ਸੱਤ ਫੁੱਟ ਜੇ।
ਉੱਤੋਂ ਤੁਸੀਂ ਮੇਰੀ ਮਾਤਾ ਨੂੰ ਧਮਕੀਆਂ ਦੇਣ ਦੇ ਜੇ, ਉੱਤੋਂ ਤੁਸੀਂ ਮੇਰੀ ਮਾਤਾ ਨੂੰ ਧਮਕੀਆਂ ਦੇਣ ਦੇ ਜੇ, ਮੇਰੀ ਮਾਤਾ ਨੂੰ ਧਮਕੀਆਂ ਦੇਣ ਦੇ ਤੁਸੀਂ ਉੱਤੋਂ।
ਆਹੋ ਯਾਰ, ਨਹੀਂ ਇੱਥੇ ਮੈਨੂੰ ਮਿਲੀ ਆ? ਮੇਰੇ ਨਾਲ ਕਿਹੜੀ ਗੱਲ ਹੋਈ ਆ? ਕਿਹੜੀ ਗੱਲ ਹੋਈ ਆ? ਕਿਹੜੀ ਗੱਲ ਹੋਈ ਆ?
ਦੋ ਸੌ
ਜਾਓ,
ਮੇਰੀ ਗੱਲ ਸੁਣੋ, ਤੁਸੀਂ ਜਾਓ।
ਮੇਲੇ ਦੇ ਹਲੇ ਪਰਸੋਂ ਹੀ।
ਪਿੰਡ ਵਾਲੇ ਉਹਨਾਂ ਨਾਲ ਗੱਲ ਹੋ ਜੂਗੀ, ਤੁਸੀਂ ਜਾਓ।
ਮੇਰੀ ਗੱਲ ਸੁਣੋ, ਤੁਸੀਂ ਇੱਥੇ ਰੋਲ ਲਾਉਣਾ ਆ ਕਿ ਤੁਸੀਂ ਤੁਹਾਡੇ ਗ੍ਰੰਥੀ ਜੀ?
ਮੈਂ ਗ੍ਰੰਥੀ ਨਾ, ਇਹ ਗ੍ਰੰਥੀ ਆ ਨਾ, ਇਹਨਾਂ ਕੋਲ ਲਿੰਕ ਹੈਗਾ ਇਹ ਪਿੰਡ 'ਚ। ਇਹ ਬਾਹਰ ਦਾ ਵਾ। ਬਾਹਰੋਂ ਆਣ ਕੇ ਨਾ ਨਹੀਂ ਵਾ। ਇਹ ਨਾ ਆਖੀ ਆ ਵੀ ਅਸੀਂ ਇਹਨਾਂ ਦੇ ਪੈਸੇ ਸਾਹਮਣੇ ਆਹੋ।
ਸ਼ਹਿਰਾ ਪੰਨੂਆਂ ਦਾ ਵਾ। ਮੈਨੂੰ ਤੁਹਾਡਾ ਸਾਰਾ ਪ੍ਰੋਗਰਾਮ ਦਿੱਤਾ ਮੈਨੂੰ ਉਹਨਾਂ ਨੇ।
ਤੈਨੂੰ ਨਹੀਂ ਦਿੱਤਾ।
ਠੇਕੇ ਦੇ ਪੈਸੇ ਮੈਂ ਭਰੇ।
ਆਹੋ, ਤੈਨੂੰ ਪੈਸੇ ਨਹੀਂ ਦਿੰਦੇ, ਤੈਨੂੰ ਪੈਸੇ ਦਿੰਦੇ
ਪਰ ਇੱਥੇ ਜਦੋਂ ਮਾਲਕ
ਇਹ ਕਿਹੜੇ ਪੈਸੇ ਭਰੇ ਆ ਤੁਸੀਂ? ਪੈਲੀਆਂ ਦੇ
ਸਾਨੂੰ ਪੈਸੇ ਕਾਹ ਨਹੀਂ ਪੈਲੀ ਦੇਣੇ?
ਬੈਗ ਨਹੀਂ ਨਾ ਕਿਹਾ ਤੇ ਮੇਰੇ ਕਿੱਦਾਂ ਪੂਰੇ ਹੋਣੇ ਫਿਰ ਦੱਸੋ ਕਿੱਦਾਂ?
ਆਹੋ, ਇਹ ਤਾਂ ਰੋਲ ਕੋਈ ਨਹੀਂ।
ਹੁਣ ਇਹ ਤੇਰੀ ਜ਼ਿੰਮੇਵਾਰੀ ਉਹਨਾਂ ਨੂੰ, ਕਮੇਟੀ ਵਾਲਿਆਂ ਨੂੰ ਪੂਰੇ
ਤੇ ਮਾਲਕ ਦੀ ਗੱਲ ਇਹ ਤਾਂ ਹੈਗਾ ਪੈਸੇ ਲੱਗਣੇ।
ਹਾਂ, ਉਹ ਫਿਰ ਉਹਦੀ ਪੈਲੀ ਵੀ ਪੈਸੇ ਦੀ ਮੰਨਣੀ ਪੈਣੀ।
ਅੱਡੇ
ਤੇਰੀ ਕੀ ਤਾਕਤ ਤੁਹਾਡੇ ਸਟਾਲ ਦੀ? ਤੇਰੀ ਕੀ ਤਾਕਤ ਤੁਹਾਡੇ ਸਟਾਲ ਦੀ?
ਚਾਚਾ
ਇੱਥੇ ਆਓ।
ਜਦੋਂ ਮੈਂ ਖਲੋਤਾ, ਹੱਥ ਲਾ ਕੇ ਵਿਖਾ।
ਮੈਨੂੰ ਲੋੜ
ਪਿਓ ਦਾ ਪੁੱਤ, ਮੈਂ ਹੱਥ ਮਾਰਦਾ, ਹੱਥ ਲਾ ਕੇ ਵਿਖਾ।
ਨਹੀਂ, ਜੇ ਤਾਂ ਨਿਰਵੈਰ ਸੇ ਆ ਗੱਲ
ਅਸੀਂ ਮੌਜੂਦ ਆ, ਪਿੰਡ ਦੇ ਮੌਜੂਦ
ਆ। ਮੌਜੂਦ ਹੋਏਗਾ ਮੈਂ ਮੈਂ ਤੈਨੂੰ
ਅਸੀਂ ਤਾਂ ਜਦੋਂ ਇੱਥੇ ਨਹੀਂ
ਕਿਹਾ ਭਈਏ ਨਹੀਂ ਗਏ।
ਸਾਨੂੰ ਨਹੀਂ ਅੱਜ ਉੱਥੋਂ ਖਾਲੀਆਂ, ਅੱਜ ਉੱਥੋਂ ਖਾਲੀਆਂ। ਰਹਿਣ ਵਾਲੇ ਪੇਂਡੂ ਦੇ ਆ, ਪਿੰਡ ਦੇ ਆ ਇੱਥੋਂ ਦੇ।
ਗੱਲ ਕਰ, ਸੁਣ ਗੱਲ। ਆਪਣੇ ਕੰਟਰੋਲ ਤੇ ਗੱਲ ਕਰ।
ਕੰਟਰੋਲ ਵਾਲੀ ਗੱਲ ਕੀਤੀ, ਆਹ ਕੰਟਰੋਲ ਵਾਲੀ ਗੱਲ ਕੀਤੀ ਆ। ਇਹ ਮੰਗ ਰਹੇ ਜਾਂਦੇ।
ਮੈਂ ਮਿਹਨਤ ਕਰਨੀ ਹੈ, ਤੁਸੀਂ ਮਿਹਨਤ ਕਰਦੇ ਤਾਂ
ਇਹਨਾਂ ਨੂੰ ਦੱਸ ਦਿਓ।
ਇੱਕ ਮਿੰਟ ਬਾਬਾ ਜੀ, ਜਦੋਂ ਤੁਹਾਡੇ
ਤੁਸੀਂ ਲਾ ਕੇ ਭੱਜ ਗਏ ਜੇ, ਤੁਸੀਂ
ਤੇ ਤੂੰ ਕਿਹਨੇ ਕਹਿੰਦਾ?
ਤੇਰੇ ਨੌਕਰੀ
ਮਾਲਕ ਕਹਿੰਦਾ ਮੈਂ ਨਹੀਂ
ਤੂੰ ਸਾਨੂੰ
ਪਿੰਡ ਵਾਲੇ ਤੁਸੀਂ ਤੁਸੀਂ ਕੀ ਪਿੰਡ ਵਾਲੇ ਜੇ ਤੇ ਅਸੀਂ ਤੁਹਾਡੇ ਠੇਕਾ ਲਈਏ ਕਿ ਜਾਂ ਲਈਏ? ਪੁੱਛ ਕੇ ਲੈ ਕੇ ਕਾਹਨੂੰ।
ਜਦੋਂ ਤੁਸੀਂ ਆਖਣਾ ਬਾਬਾ ਗੱਲ ਗੱਲ
ਜਦੋਂ ਪੁੱਛੇ ਨੇ ਨਾਲ ਲਿਆ ਹੋਵੇ, ਉਹਨੂੰ ਪੁੱਛਿਆ ਨਹੀਂ।
ਉਦੋਂ ਸਾਡੀ ਸਹਿਮਤੀ ਪਿੰਡਾਂ ਵਿੱਚ ਹੀ, ਉਹ ਵਿੱਚ ਹੀ ਮੌਕੇ ਦੇ ਵਿੱਚ ਹੀ ਪਿੰਡ ਵਾਲਾ।
ਜਦੋਂ ਨਾਲੇ ਤੂੰ ਸਾਨੂੰ ਆਖਿਆ ਵੀ ਅੱਡੇ ਕੁੱਟ ਲੋ, ਤੁਹਾਨੂੰ
ਮੈਂ
ਕਿਸੇ ਨੇ ਜਵਾਬ ਦਿੱਤਾ ਤੁਹਾਨੂੰ ਵੀ ਅੱਡੇ ਨਹੀਂ ਖੋਲਣੇ?
ਤੂੰ ਮੈਨੂੰ ਸੁੱਟ, ਮੈਨੂੰ
ਤੂੰ ਇਹ ਦੱਸ, ਕਿਸੇ ਨੇ ਜਵਾਬ ਦਿੱਤਾ ਵੀ ਅੱਡੇ ਨਹੀਂ ਖੋਲਣੇ?
ਮਾੜਾ ਕਿਹਾ ਉਹਨੂੰ?
ਮਾੜਾ ਇਹਦੋਂ ਮਾੜਾ ਤੂੰ ਕੀ ਕਰਨਾ ਈ? ਜਾਨ ਲੈਣੀ ਤੂੰ?
ਜਾਨ ਤਾਂ ਤੁਸੀਂ ਜਾਣ ਕੇ ਆਪੇ।
ਫੇਰ ਤੂੰ ਆਹ ਕੀ ਕੀਤਾ?
ਕੀ ਕੀਤਾ ਵਾ?
ਆਹ ਦੀ ਰੋਜੀ ਰੋਟੀ ਆ ਜਿਹਨੂੰ ਤੂੰ ਧੱਕੇ ਮਾਰੇ ਆ।
ਧੱਕੇ ਕਾਹਦੇ ਮਾਰੇ ਆ?
ਹੈ
ਬਾਬਾ, ਮੇਰੀ ਗੱਲ ਸੁਣ, ਸਾਰੇ ਟੈਂਟ ਦੀਆਂ ਰੱਸੀਆਂ ਖੋਲ ਦੇ।
ਬੰਦਾ ਵੀ ਜਿਹੜਾ ਜੀ ਰੋਟੀ ਨੂੰ
ਹਾਂ ਸੁੱਤੀ ਆਹੀ।
ਕੋਈ ਵੀ ਘਟਿਆ ਬੰਦਾ।
ਸੁੱਟੀ ਨਾ ਆ ਸੁੱਟੀਆਂ ਨਾ, ਆ ਸੁੱਟੀਆਂ ਨਾ, ਸੁੱਟੀਆਂ ਕਿ ਨਹੀਂ ਸੁੱਟੀਆਂ?
ਆਓ ਨਹੀਂ ਸੁੱਟੀ ਨਹੀਂ, ਸੁੱਟੀ ਨਹੀਂ, ਸੁੱਟੀ ਨਹੀਂ ਆ।
ਇਹ ਨਾ ਹੋ
ਆ ਐਨੇ ਨੇ ਪੈਰ ਕੱਢ ਕੇ ਗਏ ਸਵੇਰੇ ਬਾਂਹ ਜਿਹੜੇ ਜਿਹੜੇ ਸੁੰਬੇ ਤੁਹਾਡੇ ਨੇ।
ਆ ਸਾਨੂੰ ਨਹੀਂ ਪਤਾ ਕਿਹਨੇ ਕੀਤਾ ਕਿਹਨੇ ਨਹੀਂ ਕੀਤਾ, ਅਸੀਂ ਉਧਰ ਰੱਸੀਆਂ ਖੋਲ੍ਹਣੀਆਂ।
ਤੁਸੀਂ ਇੱਥੇ ਆਏ ਕਾਹਦੇ ਵਾਸਤੇ ਫਿਰ?
ਅਸੀਂ ਕੌਣ
ਤੁਸੀਂ ਕਾਹਦੇ ਵਾਸਤੇ ਇੱਥੇ ਆਏ? ਆਹੋ ਨਹੀਂ, ਪਹਿਲਾਂ ਜਦੋਂ ਆ ਸੁੱਟੀਆਂ ਦੁਕਾਨਾਂ ਦੱਸ ਨਹੀਂ ਸਕਦੇ ਤੁਸੀਂ।
ਤੇ ਸੁੱਟੀਆਂ ਜਦੋਂ ਫਿਰ ਜਦੋਂ ਜਿਹੜੇ ਇਹਨੇ ਆ ਕੇ ਇਹਨੇ ਰੌਲਾ ਪਾਇਆ ਤੇ ਉਹਨੇ ਪਾਤਾ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੈਕ ਦੇ ਵਿੱਚ ਅਨਾਉਂਸਮੈਂਟ ਕਰੋ, ਦੁਕਾਨਦਾਰ ਵੀਰਾਂ ਨੂੰ ਬੇਨਤੀ ਆ
ਲੱਗਣੀਆਂ।
ਆਹ
ਕਿ ਸਾਰੇ ਇਕੱਠੇ ਹੋ ਕੇ ਆਪਦੀਆਂ ਦੁਕਾਨਾਂ ਚੁੱਕ ਲਓ ਪੈਲੀ ਚੋਂ।
ਨਾਲੇ ਟਾਈਮ ਦਿੱਤਾ ਜਾਂਦਾ ਇਹਨਾਂ
ਯਾਰ
ਟਾਈਮ ਸਾਨੂੰ ਉਹਨੇ
ਗੱਲਾਂ ਲਈ।
ਟਾਈਮ ਦਾ ਹਰ ਕੋਈ ਕੰਮ ਨਹੀਂ।
ਮਾਲਕ ਦੀ ਪੈਲੀ ਉਹਨੇ ਕਹਿਤਾ ਕਿ ਮੈਂ
ਮੇਰੀ ਗੱਲ ਸੁਣੋ,
ਭਾਈ ਮਾਲਕ ਨਾਲ ਤੇਰੀ ਕੋਈ ਗੱਲ ਨਹੀਂ, ਨਾ ਸਾਡੀ ਆ ਤੇਰੀ ਗੱਲ ਹੋਈ ਸਾਡੇ ਨਾਲ ਵੀ ਦੁਕਾਨਾਂ ਲਾਉਣ
ਹਾਂ ਤੁਹਾਡੇ ਨਾਲ ਹੋਈ ਨਾ।
ਆ ਤੇ ਫਿਰ
ਦੇ ਮੈਂ ਪੈਸੇ ਲੈਣੇ।
ਫਿਰ ਜਦੋਂ ਉਹਨੇ ਕਿਹਾ ਮੈਂ ਇੱਥੇ ਪੈਸੇ ਨਹੀਂ ਲੈਣ ਦੇਣੇ,
ਸਾਡੇ ਚੋਂ ਕਿਸੇ ਨੇ ਵੀ
ਆਏ ਅੱਛਾ ਉਹਨੇ ਕਿਹਾ
ਉਹਨੇ
ਨਹੀਂ, ਕਿਸੇ ਨੇ ਵੀ ਤੈਨੂੰ ਜਵਾਬ ਦਿੱਤਾ ਤਾਂ ਗੱਲ ਅੱਜ ਫੇਰ ਗੱਲ ਕਰਾਂ।
ਜੇ ਮੈਂ ਇੱਧਰ ਤੈਨੂੰ ਉਹਨਾਂ ਪੈਲੀ ਵਾਲਿਆਂ ਨੇ ਚਾਹੀਦਾ ਕਿ ਹਾਂ ਭਾ ਮੈਂ ਠੇਕਾ ਲੈਣ ਗਿਆ ਵਾਂ।
ਫਿਰ ਉਧਰ ਹੀ ਸਾਡੀ ਪੈਲੀ ਉਧਰ ਉਧਰ ਲਾ, ਅਸੀਂ ਅਸੀਂ ਨਹੀਂ ਲਵਾਈਆਂ, ਇਹ
ਹੈ ਤੇ ਫਿਰ ਇਹ ਚ ਕਾਹਤੋਂ ਲਵਾਈ ਜਾਣਾ?
ਇੱਥੇ ਉਹਨੇ ਇੱਥੇ
ਆਪੇ ਲਵਾਈਆਂ। ਤੁਸੀਂ ਉਹਦੇ ਨਾਲ ਗੱਲ ਕਰੋ ਫਿਰ।
ਆ ਤੇ ਤੂੰ ਕੱਲ ਫਿਰ ਪੁੱਟੇ, ਤੁਸੀਂ ਕਾਹਦੇ ਲਈ ਅੱਡੇ ਪੁੱਟੇ ਜੇ ਪੈਲੀ ਵਾਲੇ ਨਾਲ ਹੀ ਗੱਲ
ਤੁਸੀਂ ਜਾਓ, ਗੱਲ ਕਰ ਲਾਂਗੇ, ਜਾਓ।
ਆਹ ਮੈਂ ਨਹੀਂ ਕਰਦਾ ਨਾ ਗੁਰਦੁਆਰੇ ਬਦਨਾਮੀ ਕਰਨੀ, ਵੀਡੀਓ ਸੱਦ ਕੇ।
ਕਰਨੀ? ਨਹੀਂ ਥੋੜੀ ਇਹੀ ਕੰਮ ਹੈ, ਅਸੀਂ ਵੀ ਕਰਨੇ ਨੇ ਸਾਡੇ ਅੱਡੇ ਪੁੱਟੇ
ਉਹਨੇ ਕੀਤੀ ਤੁਸੀਂ ਕੀਤੀ ਨਹੀਂ ਕੀਤੀ ਮੈਂ ਕਿੱਦਾਂ ਕਰਾਈ ਬਈ?
ਅੱਡੇ ਪੁੱਟ ਕੇ
ਤੁਹਾਡੇ ਬੋਟੀ ਜੋ ਕਿਹੜੇ ਅੱਡੇ ਪੁੱਟੇ ਆ?
ਆ ਕੀ ਪੁੱਟਿਆ
ਤੂੰ ਕਿਉਂ ਅੱਡੇ ਪੁੱਟਾ? ਆ ਕੇ ਆਪ ਖੋਲ ਲਿਆ, ਆ ਸੁੱਟੀਆਂ ਵਾ।
ਆ
ਮੈਂ ਕਿਲੋ ਖਾਵਾਂ ਆਨੇ ਆ ਉਹ ਬੰਦੇ ਆ ਦੇ ਉਹਨੇ ਬੰਦੇ ਨੂੰ ਮੋੜ ਦੇ ਉਧਰ ਰੱਸੀ ਖੋਲੀ ਇੱਕ।
ਸੋ ਖਾਏ
ਇੱਕ ਮਿੰਟ, ਅਸੀਂ ਖਾਣੇ ਸੌ ਤੁਸੀਂ ਪੁੱਟੇ
ਆਹੋ ਨਹੀਂ ਕਹਿੰਦਾ ਸਮਾਨ ਉਹਨਾਂ ਨੇ ਮੁੰਡੇ ਨੂੰ ਕਹਿ ਚੁੱਕ ਕੇ ਉਹਨਾਂ ਆਪ ਖੜਾ ਕਿ ਨਹੀਂ ਪੁੱਛ।
ਅਸੀਂ ਆ ਰੱਸੀਆਂ ਖੋਲ ਦਿੰਨੇ, ਜੇ ਇੱਕ ਵੀ ਸੱਟ ਡਿੱਗ ਜੇ ਰੱਸੀ ਖੋਲੇ ਤੇ ਇਹ ਜ਼ਿੰਮੇਵਾਰ।
ਉਹ ਖੋਲ ਦੇ ਰੱਸੀ ਖੋਲ ਦੇ।
ਖੋਲ ਆ ਸਾਰੀਆਂ ਰੱਸੀਆਂ ਖੋਲ।
ਮੈਨੂੰ ਲੋੜ ਆ
ਆਹ ਤੇ ਫਿਰ ਆਹ ਤਾਂ ਲੋੜੀ।
ਚਲੋ ਖੋਲੋ ਪਸੰਦ ਲੈਂਦੇ, ਖੋਲੋ ਖੋਲੋ ਪਸੰਦ ਲੈ,
ਗੱਲ ਬਣਾ ਲਈ
ਆਹੋ ਆਹ ਅਸੀਂ ਇੱਧਰ ਆਓ ਭਾਜੀ।
ਖੋਲੋ ਪਸੰਦ ਲੈ ਲੈਨੇ ਆ। ਦਿਓ ਪੱਖ ਮੈਨੂੰ ਤੁਸੀਂ ਆਪਦਾ।
ਨਹੀਂ ਮੈਂ ਪੱਕ ਆ ਗੱਲ ਖਬਰ ਇਹ ਦੇ ਪੱਕ
ਬਸ ਠੀਕ।
ਆਓ ਭਾਜੀ, ਇਹ ਰੱਸੀਆਂ ਖੋਲ ਤੇ ਕਿਹੜੀ ਡਿੱਗਦੀ ਸੱਟ ਵੇ।
ਬੰਦੇ ਜਿਹੜੇ ਆਏ ਆਂਦੇ ਸੀ ਭੰਗੂੜੇ ਨੂੰ ਅੱਗ ਲਾਉਣੀ ਆ, ਇਹਨਾਂ ਦਾ ਹੱਥ ਲਾ ਕੇ ਵਿਖਾ ਦੇਣਾ ਹੱਥ।
ਕੀ ਨਾਂ ਉਹਨਾਂ ਦਾ?
ਅੱਗ ਦੀ ਤਾਂ ਦੂਰ ਦੀ ਗੱਲ ਆ।
ਗੁਰੂ ਦਾ ਬਾਣਾ
ਤੂੰ ਇਹ ਦੱਸ,
ਹਾਂ ਮੈਂ ਕੋਈ ਝੂਠ ਮਾਰਨ ਲਗਾ ਸਰ, ਸੁਣਨਾ ਗੱਲ
ਸਰਕਾਰ ਦਾ।
ਬਾਣੇ ਦਾ ਕੁਝ ਸੋਚ ਲੋ ਜਿਹੜਾ ਪਾਇਆ ਜੇ ਇਹਨੂੰ
ਮੇਰੀ ਧਿਆਨ ਨਾਲ। ਹਾਂ
ਮੇਰੀ ਗੱਲ
ਹੁਣ ਕੰਤੂਈ
ਇਹ ਨਹੀਂ ਤੁਸੀਂ ਮੈਂ
ਸੁਣ, ਤੂੰ
ਗੱਲ ਕਰ
ਦਾ ਕੰਮ
ਹੋਰ ਨਾ ਅੱਖਾਂ ਵਿਖਾਈ।
ਮੈਂ ਅੱਖਾਂ ਹੀ ਵਿਖਾ ਤੈਨੂੰ ਕੋਈ।
ਹੋਰ ਹੋਣਗੇ ਜਿਹੜੇ ਜਰ ਜਾਂਦੇ ਆ।
ਹਾਂ, ਹੋਰ ਨਾ ਅੱਖਾਂ ਵਿਖਾਈ।
ਮੈਂ ਤੈਨੂੰ ਭਰਾ ਕਰਕੇ ਸਮਝ ਕੇ ਕਹਿੰਦਾ ਸੀ
ਅਸੀਂ ਨਾ ਕਿ ਅਸੀਂ ਨਾ ਕਿਸੇ ਦੀ ਜਰਦੇ ਤੇ ਨਾ ਕਿਸੇ ਨੂੰ ਕਰਦੇ,
ਤੇ ਨਾ ਸਾਡੀ ਕੋਈ ਜਾਣ ਵਾਲੀ ਕੋਈ ਨਹੀਂ
ਆ ਤੁਸੀਂ
ਅਸੀਂ
ਹੈਗੀ,
ਕੱਖ ਨਾ ਕਰਕੇ ਹੋ ਗਈ ਗੱਲ।
ਨਾ ਕਿਸੇ ਦੇ ਕਰਦੇ। ਤੂੰ
ਅਸੀਂ ਵੀ ਜਾਣ ਵਾਲੇ ਕਰਦੇ
ਉਹ ਹੁੰਦੇ ਫਿਰ ਤੁਹਾਨੂੰ ਦੱਸਦੇ ਆ, ਥੋੜੀ ਵੇਖ
ਸਾਡੇ ਭਰਾ ਦਾ ਸੱਜਣਾ ਤੇਰੀ ਇੱਜ਼ਤ ਕਰਦੇ।
ਅਸੀਂ ਵੀ ਬਾਬਾ
ਲੈਂਦੇ।
ਆਹੋ, ਸਾਡੇ ਭਰਾ ਦਾ ਸੱਜਣਾ ਹੀ ਤੇਰੀ ਇੱਜ਼ਤ ਕਰਦੇ।
ਕਹਿੰਦੇ
ਗਾਂ ਕਰ ਕਰ ਸਾਰਾ।
ਆਹੋ,
ਡਰ ਗਏ ਜੋ।
ਹਾਂਜੀ ਬਾਬਾ ਜੀ, ਦੋ ਪੱਖ ਗੱਲ ਆ।
ਨਹੀਂ ਅਸੀਂ ਕੁਛ ਨਹੀਂ ਦੇਣਾ, ਜਾਓ
ਚਲੋ ਅਸੀਂ ਦਿੰਦੇ, ਇਹਨਾਂ ਨਹੀਂ ਦੇਣਾ।
ਚਲ ਆਓ ਯਾਰ, ਅਸੀਂ ਪੱਕ ਦੇ ਦੇ।
ਇਹਨਾਂ ਨਾਲ ਹੋਇਆ ਕੁਝ ਇਹਨਾਂ ਨੇ ਕੀਤਾ ਸਾਡੇ ਨਾਲ? ਇਹ ਧੱਕਾ ਕਰਨ ਦੇ ਸ਼ਰੇਆਮ ਹੀ।
ਇਹਨਾਂ ਦੇ ਹੱਥ ਨਾਲ ਕੀਤਾ ਧੱਕਾ ਤੇ ਸਾਡੇ ਨਾਲ ਹੋਇਆ, ਧੱਕਾ ਤੇ ਸਾਡੇ ਨਾਲ ਹੋਇਆ।
ਸਾਨੂੰ ਰੋਜੀ ਰੋਟੀ ਨਹੀਂ ਕਮਾ ਕੇ ਖਾਣ ਦਿੰਦੇ ਹੁੰਦੇ।
ਸਾਡੀ ਰੋਜੀ ਰੋਟੀ ਨੂੰ ਕਮਾ ਕੇ
ਤੁਸੀਂ ਜਾਣ ਕੇ
ਉਲਟਾ
ਨਹੀਂ ਖਾ
ਭੜਕਾਉਂਦੇ ਜੇ।
ਸਾਡੇ ਤੋਂ ਪੈਸੇ ਮੰਗਣੇ, ਪੈਸੇ ਦਿੰਦੇ ਆ, ਕਾਰ ਵੀ ਇਹ ਆਹ ਕੁਛ ਕਰਦੇ ਆ।
ਮੇਰੇ ਕਾਪੀ ਦੇ ਨਾਲ
ਜਦੋਂ ਅਸੀਂ ਪੈਸੇ ਆ ਕਾਪੀ ਇਹਨਾਂ ਕੋਲ ਹਾਲੇ ਵੀ ਨਾਂ ਲਿਖੇ, ਪੈਸੇ ਵੀ ਲਿਖੇ ਆ।
ਆਹ ਲਿਖੇ
ਉਹ ਠੇਕਾ ਜਿਹੜਾ ਇਹਨਾਂ ਕੋਲ ਆ।
ਜਿੱਥੇ ਹੈਗਾ ਲਾਓ।
ਹਾਂਜੀ, ਇਹਨਾਂ ਕੋਲ ਠੇਕਾ, ਅਸੀਂ ਠੇਕੇ ਦੇ ਪੈਸੇ ਦੇਣ ਦੇ ਆ। ਇਹ ਤਾਂ ਵੀ ਅਸੀਂ ਇੱਥੋਂ ਛੱਤਾਂ ਪਾ ਕੇ ਤੇ ਸਾਡੀਆਂ ਛੱਤਾਂ ਪੁੱਟ ਕੇ ਸੁੱਟਤੀਆਂ ਮਗਰੋਂ।
ਜਦੋਂ ਮੈਂ ਰਾਤ ਨੂੰ ਚੱਲਿਆ ਟਾਈਮ ਤੇ ਹੈਗਾ, ਮੈਨੂੰ ਇੱਥੇ ਮੈਂ ਗਿਆ ਬੰਦਾ ਮਿਲਿਆ
ਸਾਨੂੰ ਦੱਸ ਦਿੰਦੇ ਕੱਲ ਨੂੰ ਅਸੀਂ ਗੱਲਾਂ ਗੱਲਾਂ ਕੀਤੀਆਂ ਨੇ
ਸੱਤਾਂ ਪੁੱਟਣ ਦਾ ਕੀ ਕਾਰਨ ਆ?
ਸੱਤਾ ਪੁੱਟਣ ਦਾ ਕਾਰਨ ਇਹ ਆ ਕਿ ਇਹ ਆਂਦੇ ਸੀ ਇੱਥੇ ਦੁਕਾਨਾਂ ਲੱਗਣ ਹੀ ਨਹੀਂ ਦੇਣੀਆਂ।
ਮੇਰੇ ਅੰਦਰ ਆ
ਦੁਕਾਨ ਨਾ ਲੱਗਣ ਦਾ ਕੀ ਕਾਰਨ ਆ?
ਦੁਕਾਨ ਨਾ ਲੱਗਣ ਦਾ ਕਾਰਨ ਪੈਲੀ ਵਾਲਾ ਇਹਨਾਂ ਨੂੰ ਮਗਰੋਂ ਕਹਿ ਗਿਆ ਵਾ ਵੀ ਤੁਸੀਂ ਇੱਥੇ ਪੈਸੇ ਨਹੀਂ ਦੇਣੇ, ਤੇ ਸਾਡੇ ਨਾਲ ਇਹਨਾਂ ਦੀ ਕੋਈ ਗੱਲ ਨਹੀਂ ਹੋਈ।
ਪੈਸੇ ਇਹਨਾਂ ਨੇ
ਅਸੀਂ ਇਹਨਾਂ ਨੂੰ ਤਾਂ ਵੀ ਪੈਸੇ ਦਊ ਹਾਂ।
ਤੁਹਾਡੀ ਕਿਹੜੀ ਤੁਹਾਡੀ ਕਿਹੜੀ ਸਿੱਧੀ ਜ਼ਮੀਨ ਵਾਲੇ ਮਾਲਕ ਨਾਲ ਗੱਲ ਹੋਈ ਆ?
ਹਾਂਜੀ,
ਜ਼ਮੀਨ ਵਾਲੇ ਮਸਲੇ।
ਹਾਂ, ਮਾਲਕ ਨਾਲ
ਅਸੀਂ ਤਾਂ ਵੀ ਪੈਸੇ, ਅਸੀਂ ਉਹਦੇ ਨਾਲ ਕੋਈ ਗੱਲ ਨਹੀਂ ਕੀਤੀ, ਅਸੀਂ ਇਹਨਾਂ ਨੇ ਗੱਲ ਕੀਤੀ।
ਅਸੀਂ ਫੇਰ ਵੀ ਅਸੀਂ ਆਖਿਆ ਜੇ ਇਹਨਾਂ ਨੇ ਪੈਸੇ ਨਹੀਂ ਲੈਣੇ, ਅਸੀਂ ਆਖਿਆ ਅਸੀਂ ਗ੍ਰਾਈ ਕਰਕੇ ਗੋਲ ਕੇ ਪੈਸੇ ਪਾਵਾਂ ਅਸੀਂ ਆਖਿਆ।
ਅਸੀਂ ਮਿਲ ਕੇ ਇਹਨਾਂ ਨੂੰ ਆਖਿਆ ਵੀ ਕੋਈ ਗੱਲ ਨਹੀਂ, ਤੁਹਾਡੇ ਨਾਲ ਪੈਸੇ ਦਵਾਂਗੇ, ਪਾਵਾਂਗੇ। ਇਹ ਭਾਜੀ ਵੀਡੀਓ ਬਾਨੀ ਬਾਬਾ, ਇਹ ਹੁਣ ਦੀ ਗੱਲ ਗੱਲ ਹੋਣ ਦੀ ਤੇ ਵੀਡੀਓ ਬਣਾਉਣੀ ਆ।
ਬਾਬਾ ਵੀਡੀਓ ਬਣ ਗਈ ਆ, ਵੀਡੀਓ ਤੇ ਬੜੇ ਚਿਰ ਦੀ ਬਣ ਡਈ ਆ।
ਤੁਹਾਡੇ ਨਾਲ ਕਰਨ ਦੇ।
ਇਹ ਸਿੱਧੀ ਲਾਈਵ।
ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਨਾਮ ਨਿਸ਼ਾਨ ਸਿੰਘ ਆ ਜੀ, ਪਿੰਡ ਰਾਹਲ ਚਾਹਲ।
ਅੱਜ ਗੁਰੂ ਘਰ ਮੇਲਾ ਕਰਵਾਇਆ ਜਾ ਰਿਹਾ ਸਾਲਾਨਾ, ਮੇਲੇ 'ਚ ਵਿਵਾਦ ਹੋ ਚੁੱਕਾ, ਕੀ ਕਾਰਨ ਆ?
ਹਾਂਜੀ, ਇਹ ਵੀਰ ਜੀ ਮੇਲਾ ਕਰਾ ਰਹੇ ਆ। ਮੇਲਾ ਪਹਿਲਾਂ ਆਂਦੇ ਸੀਗੇ ਕਿ ਇਹ ਠੇਕੇ, ਇਹ ਮਹਾਂਪੁਰਖ ਬਾਬਾ ਰਾਮ ਜੋਗੀ ਪੀਰ ਜੀ ਦਾ
ਕਿਹੜੇ ਮਹਾਂਪੁਰਸ਼ਾਂ ਦਾ ਮੇਲਾ ਮਨਾਇਆ ਜਾ ਰਿਹਾ? ਸਾਲਾਨਾ ਮੇਲਾ ਕਰਾਇਆ ਜਾ ਰਿਹਾ, ਪਰ ਵੇਖਿਆ ਜਾ ਰਿਹਾ ਕਿ ਮੇਲੇ ਵਿੱਚ ਕਾਫੀ ਵਿਵਾਦ ਹੋ ਚੁੱਕਾ ਹੈ, ਕਿਉਂ ਹੋਇਆ?
ਸਾਲਾਨਾ ਮੇਲਾ। ਹਾਂਜੀ ਹਾਂਜੀ ਇਹ ਵੀਰ ਜੀ ਆਂਦੇ ਸੀਗੇ ਕਿ ਅਸੀਂ ਮਤਲਬ ਠੇਕੇਦਾਰ ਇੱਥੇ ਆਇਆ ਸਾਡੇ ਕੋਲ ਤੜਕੇ ਤੜਕੇ ਜਦੋਂ ਅਸੀਂ ਦੁਕਾਨਾਂ ਲਾਉਣ ਲੱਗੇ।
ਠੇਕੇਦਾਰ ਦਾ ਕੀ ਨਾਮ ਆ?
ਠੇਕੇਦਾਰ ਦਾ ਕੀ ਨਾਮ? ਗੁਰਦੀਪ ਸਿੰਘ, ਨੌਸ਼ਹਿਰਾ ਪੰਨੂਆਂ ਦਾ।
ਕਿੱਥੋਂ ਦਾ ਰਹਿਣ ਵਾਲੇ ਆ? ਨੌਸ਼ਹਿਰਾ ਪੰਨੂਆਂ ਤੋਂ ਰਹਿਣ ਵਾਲੇ, ਉਹਨਾਂ ਠੇਕਾ ਤੁਹਾਡੇ ਪਿੰਡ ਲਿਆ,
ਹਾਂਜੀ, ਤੇ ਇਹਨੇ ਕੋਈ ਸਾਡੇ ਕੋਲ, ਅਸੀਂ ਖੁਦ ਪਿੰਡ ਦੇ ਵਸਨੀਕ ਆ, ਸਾਡੇ ਕੋਲ ਨੀ ਇਹਨੇ ਦੁਕਾਨਾਂ ਵਾਲਿਆਂ ਤੋਂ ਪੁੱਛਿਆ ਕਿ ਭਾਈ ਠੇਕਾ ਲੈ ਲਈਏ ਜਾਂ ਨਾ ਲੈ ਲਈਏ। ਦੂਜਾ ਨੰਬਰ ਇੱਥੇ ਸਵੇਰੇ ਆਇਆ, ਆਂਦਾ ਕਿ ਹਜ਼ਾਰ ਹਜ਼ਾਰ ਰੁਪਇਆ ਲੱਗਣਾ। ਅਸੀਂ ਆਖਿਆ ਕਿ ਅਸੀਂ ਹਜ਼ਾਰ ਨਹੀਂ ਦੇਣ ਜੋਗੇ, ਜੋ ਜਾਇਜ਼ ਜਾਇਜ਼ ਕਰ ਲਾ। ਚਲੋ ਛੇ ਛੇ ਸੌ ਰੁਪਏ 'ਚ ਗੱਲ ਮੁੱਕ ਗਈ, ਗੱਲ ਮੁੱਕ ਗਈ। ਮੁੜ ਹਾਂਜੀ, ਮੁੜ ਕੇ ਆਇਆ ਵਾ ਵੀਰ ਪੈਲੀ ਵਾਲਾ, ਪੈਲੀ ਵਾਲਾ ਵੀਰ ਖੁਦ ਆਇਆ ਮਾਲਕ, ਉਹ ਆਂਦਾ ਕਿ ਭਾਈ ਮੇਰੀ ਪੈਲੀ ਦੇ ਵਿੱਚ ਲਾਓ ਫ੍ਰੀ, ਕੋਈ ਪੈਸਾ ਨਹੀਂ ਦੇਣਾ, ਜੋਰ ਸਰਦਾ ਬੰਦਾ ਤੁਹਾਡੀ ਇੱਛਾ ਹੋਊਗੀ ਗੋਲਕ ਦੇ ਵਿੱਚ ਪੈਸੇ ਪਾ ਆਇਓ।
ਫਿਰ ਵਿਵਾਦ ਕਿਉਂ ਹੋਇਆ?
ਅਸੀਂ ਆਖਿਆ ਠੀਕ ਆ ਜੀ, ਕਿ ਅਸੀਂ ਤੁਹਾਡੇ ਕੋਲ ਕੋਈ ਪੈਸਾ ਨਹੀਂ ਲੈਣਾ। ਫੇਰ ਮੁੜ ਕੇ ਜਦੋਂ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ ਆ ਚਾਲੀਆਂ ਤੇ, ਫੇਰ ਅਖੰਡ ਪਾਠ ਸਾਹਿਬ ਰੱਖੇ ਗਏ ਚਾਲੀ। ਫੇਰ ਮੁੜ ਕੇ ਆਏ ਆ, ਫੇਰ ਕਮੇਟੀ ਵਾਲੇ ਸਾਰੇ ਇਕੱਠੇ ਹੋ ਗਏ, ਇਕੱਠੇ ਹੋ ਗਏ। ਮੈਂ ਉੱਥੇ ਖੜ ਖੜਾ ਵਾਂ, ਉੱਥੇ ਆਏ ਤਾਂ ਆਂਦੇ ਕਿ ਆ ਦੁਕਾਨਾਂ ਸਾਰੀਆਂ ਚੁੱਕੋ, ਇਹ ਦੁਕਾਨ ਅਸੀਂ ਕੋਈ ਨਹੀਂ ਲੱਗਣ ਦੇਣੀ, ਸਾਡੀਆਂ ਉਹ ਸਾਡੇ ਖੱਤਿਆਂ 'ਚ ਲਾਓ, ਅਸੀਂ ਹਜ਼ਾਰ ਹਜ਼ਾਰ ਰੁਪਈਆ ਲੈਣਾ, ਬੇੜਾ ਵੀ ਕੱਢੋ, ਜੇ ਨਹੀਂ ਕੱਢਣੀਆਂ ਤੇ ਅਸੀਂ ਅੱਗ ਲਾ ਕੇ ਫੂਕ ਦਾਂਗੇ। ਮੈਂ ਉੱਥੇ ਲਾ ਕੇ ਖੜਾ ਕਿ ਮੈਂ ਕਿ ਮੈਂ ਉਹਨਾਂ ਨੂੰ ਫੋਨ ਲਾ ਦਿੰਦਾ ਵਾਂ। ਦੁਕਾਨਾਂ ਵਾਲੇ ਆਪੋ ਆਪਣੇ ਘਰੇ ਚੱਲ ਗਏ, ਕੋਈ ਸ਼ਹਿਰ ਚੱਲ ਗਿਆ ਕਿ ਸਵੇਰੇ ਮੇਲਾ ਸਮਾਨ ਲੈ ਗਏ, ਕਿ ਜਿੰਨੇ ਕੁ ਜੋਗੇ ਗਰੀਬ ਆਦਮੀ ਇਹ ਕਿਤੇ ਬਹੁਤ ਜ਼ਿਆਦਾ ਕਿ ਮਤਲਬ ਆਮਦਨ ਆਉਂਦੀਆਂ। ਆਂਦੇ ਇਹ ਵੀ ਮੁੜ ਕੇ ਇਹਨਾਂ ਨੇ ਕੀ ਕੀਤਾ ਵਾ, ਚਾਰ ਪੰਜ ਜਣੇ ਇਹਨਾਂ ਛੱਤਾਂ ਪਲਟਾਤੀਆਂ ਸਾਰੀਆਂ। ਆਹ ਵੇਖ ਲਓ, ਛੱਤਾਂ ਸਾਰੀਆਂ ਪਲਟੀਆਂ ਹੋਈਆਂ, ਛੱਤਾਂ ਪਲਟਾਤੀਆਂ, ਭੰਨ ਤੋੜ ਕਰਤੀ। ਮੁੜ ਕੇ ਇਹਨਾਂ ਮੈਨੂੰ ਧੱਕੇ ਮਾਰੇ, ਧੱਕੇ ਮਾਰੇ। ਮੈਂ ਮੁੜ ਕੇ ਉੱਥੇ ਜਾ ਕੇ ਮੋਟਰ ਤੇ ਜਾ ਕੇ ਇਹਨਾਂ ਨੂੰ ਫੋਨ ਲਾਇਆ ਕਿ ਆਹ ਗੱਲਬਾਤ ਹੋਈ ਆ। ਦੂਜਾ ਨੰਬਰ ਆਂਦੇ ਆ ਕਿ ਜੇ ਇੱਥੇ ਦੁਕਾਨਾਂ ਲਾਉਣੀਆਂ, ਪਹਿਲੀ ਗੱਲ ਤਾਂ ਅਸੀਂ ਲੱਗਣ ਨਹੀਂ ਦੇਣੀਆਂ, ਜੇ ਲਾਉਣੀਆਂ ਸਾਡੇ ਗੁਰਦੁਆਰੇ ਲੰਗਰ ਨਾ ਛਕਣ ਆਇਓ, ਨਾ ਚਾਹ ਪੀਣ ਆਇਓ ਤੇ ਨਾ ਪਾਣੀ ਪੀਓ।
ਜਿਹੜਾ ਗੁਰੂ ਘਰ ਹੈ ਇੱਥੋਂ ਦਾ, ਉਹ ਸਾਂਝਾ ਨਹੀਂ?
ਸਾਂਝਾ ਵਾ ਜੀ, ਦੋਵਾਂ ਪਿੰਡਾਂ ਦਾ ਸਾਂਝਾ।
ਇਹਨਾਂ ਵੱਲੋਂ ਕਹੀ ਗਈ ਹੈ ਕਿ ਤੁਸੀਂ ਗੁਰੂ ਘਰ ਲੰਗਰ ਛਕਣ ਆਇਓ।
ਇਹ ਵੀ ਸਾਰੇ ਕਮੇਟੀ ਵਾਲਿਆਂ ਨੇ ਇਹ ਗੱਲ ਕਹੀ ਆ। ਪ੍ਰਧਾਨ ਗੁਰਮੇਜ ਸਿੰਘ ਆ, ਗੁਰਮੀਤ ਸਿੰਘ ਆ, ਸੋਢੀ ਆ, ਹੋਰ ਵੀ ਜਿੰਨੇ ਸਾਰੇ ਇੱਥੋਂ ਦੀ ਚਾਲਾਂ ਦੀ, ਚਾਲਾਂ ਦੀ, ਸੰਧੂਆਂ ਦੀ।
ਉਹ ਕਿੱਥੋਂ ਦੀ ਕਮੇਟੀ ਹੈ? ਦੋਵਾਂ ਪਿੰਡਾਂ ਸਾਂਝੀ ਸਨ ਚੱਲ
ਉੱਤਾ ਦੂਜਾ ਉਤਲਾ ਮੇਰੀ ਮਾਤਾ ਨੂੰ ਇਹਨਾਂ ਗੱਲਾਂ ਬਾਤਾਂ ਅਸੀਂ ਤੁਹਾਡੇ ਕੋਲ ਚਲ ਗਏ ਆ ਤੇ ਮੇਰੀਆਂ ਮਾ- ਮੇਰੀ ਮਾਤਾ ਨੂੰ ਤੋਂ ਬਹੁਤ ਮਾੜਾ ਚੰਗਾ ਬੋਲੇ ਆ ਮਗਰੋਂ। ਕਾਹਦੇ ਲਈ ਬੋਲੇ ਆ?
ਤੇ ਤੁਸੀਂ ਦੱਸ ਰਹੇ ਕਿ ਜਿਹੜੀਆਂ ਦੁਕਾਨਾਂ ਇੱਥੇ ਲਾਈਆਂ ਗਈਆਂ ਨੇ ਪੁੱਟ ਕੇ ਦੂਜੀ ਜਗ੍ਹਾ ਕੀਤੀਆਂ ਜਾਣ, ਕਿਉਂ?
ਹਾਂਜੀ, ਹਾਂਜੀ, ਕਿ ਅਸੀਂ ਪੈਸਾ ਲਵਾਂਗੇ ਹਜ਼ਾਰ ਹਜ਼ਾਰ ਰੁਪਈਆ, ਇੱਥੇ ਫ੍ਰੀ ਵਾਲੀ ਜਗ੍ਹਾ ਤੇ ਅਸੀਂ ਨਹੀਂ ਲੱਗਣ ਦੇਣੀਆਂ। ਫ੍ਰੀ ਵਾਲੀ ਜਗ੍ਹਾ ਤੇ ਕੋਈ ਦੁਕਾਨ ਨਹੀਂ ਲੱਗਣ ਦੇਣੀ। ਅਸੀਂ ਅੱਗੇ ਤਾਰਾਂ ਲਾ ਦਾਂਗੇ, ਲਿਖ ਕੇ ਲਾ ਦਾਂਗੇ ਕਿ ਇਧਰੋਂ ਸਮਾਨ ਕੋਈ ਨਾ ਲਵੇ। ਉਧਰ ਸਾਡੀ ਆ ਉਹ ਪਰਲੇ ਬੰਨੇ ਪੈਲੀ ਚ ਉਹਨਾਂ ਭੰਗੂੜੇ ਚਕਾ ਕੇ ਕਰਾਏ ਆ, ਉਧਰ ਲਾਓ ਤੇ ਹਜ਼ਾਰ ਹਜ਼ਾਰ ਰੁਪਈਆ ਅਸੀਂ ਤੁਹਾਡੇ ਕੋਲ ਲਵਾਂਗੇ, ਹਜ਼ਾਰ ਤੋਂ ਘੱਟ ਨਹੀਂ ਲੈਣਾ। ਅਸੀਂ ਆਖਿਆ ਕਿ ਅਸੀਂ ਫ੍ਰੀ ਵਾਲੀਆਂ ਚਲਾਉਣੀਆਂ। ਉਹਨਾਂ ਫਿਰ ਆਣ ਕੇ ਛੱਤਾਂ ਪੁੱਟਤੀਆਂ, ਜਾਂ ਦੇ ਅਸੀਂ ਅੱਗ ਲਾ ਦਾਂਗੇ, ਵਿੱਚ ਬੇੜਾ ਖਲੋਤਾ ਵਾ, ਵਿੱਚ ਬੇੜਾ ਖਲੋਤਾ ਵਾ, ਟਰੈਕਟਰ ਖਲੋਤਾ, ਆਂਦੇ ਖੜੇ ਖਲਾਤਿਆਂ ਨੂੰ ਅੱਗ ਲਾ ਦਾਂਗੇ।
ਜਿਹੜੀ ਜ਼ਮੀਨ ਦੇ ਵਿੱਚ ਤੁਹਾਡੇ ਵੱਲ ਦੁਕਾਨਾਂ ਲਾਈ, ਜਿਹੜੀ ਜ਼ਮੀਨ ਨੂੰ ਤੁਹਾਡੇ ਵੱਲੋਂ ਦੁਕਾਨਾਂ ਲਾਈਆਂ ਗਈਆਂ ਨੇ, ਇਹ ਬਿਲਕੁਲ ਫ੍ਰੀ ਨੇ?
ਬਿਲਕੁਲ ਫ੍ਰੀ।
ਤੇ ਧੱਕੇ ਨਾਲ ਕਿਹਾ ਜਾ ਰਿਹਾ ਦੂਸਰੇ ਬੰਨੇ ਲਾਓ,
ਧੱਕੇ ਨਾਲ ਕਿਹਾ ਰਿਹਾ ਰਿਹਾ ਕਿ ਦੂਜੇ ਬੰਨੇ ਲਾਓ ਸਾਡੀਆਂ ਪੈਲੀਆਂ 'ਚ।
ਠੇਕੇਦਾਰ ਵੱਲੋਂ ਕਿਹਾ ਜਾ ਰਿਹਾ ਜਾਂ ਸਾਰੀ ਕਮੇਟੀ ਵੱਲੋਂ?
ਨਾ, ਕਮੇਟੀ ਵੱਲੋਂ, ਠੇਕੇਦਾਰ ਨੇ ਵੀ ਚਲੋ ਵਿੱਚ ਕਿਹਾ ਵਾ, ਪਰ ਮੇਨ ਕਮੇਟੀ ਵੱਲੋਂ ਕਿਹਾ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਸਾਡੀ ਤੋੜ ਭੰਨ ਹੋਈ ਆ, ਗਰੀਬਾਂ ਦੀ ਨੁਕਸਾਨ ਹੋਇਆ ਵਾ, ਕਾਹਦੇ ਲਈ ਕੀਤਾ ਗਿਆ ਹੈ? ਅਸੀਂ ਨਹੀਂ ਠੇਕਾ ਭਰਨਾ, ਅਸੀਂ ਫ੍ਰੀ ਵਾਲੀ ਜਗ੍ਹਾ ਚ ਲਾਈਆਂ ਵਾ, ਅਸੀਂ ਕਿੱਥੋਂ ਪੈਸੇ ਦਈਏ ਇਹਨਾਂ ਨੂੰ ਇੰਨੇ?
ਜੇ ਤੁਹਾਡੇ ਵੱਲੋਂ ਦੁਕਾਨਾਂ ਫ੍ਰੀ ਲਾਈਆਂ ਜਾਂਦੀਆਂ ਤੇ ਤੁਹਾਡੇ ਵੱਲੋਂ ਸਮਾਨ ਵੀ ਸਸਤਾ ਦਿੱਤਾ ਜਾਂਦਾ।
ਹਾਂਜੀ, ਅਸੀਂ ਸਸਤਾ ਦੇਣਾ ਹੀ ਜੀ, ਜਿੱਥੇ ਸਾਡੀ ਵੀਹ ਰੁਪਏ ਦੀ ਚੀਜ਼ ਅਸੀਂ ਦਸ ਰੁਪਏ ਦੀ ਦੇਣੀ ਸੀ ਜੀ।
ਜਿੱਥੇ ਦੁਕਾਨਾਂ ਠੇਕੇ ਤੇ ਲੱਗਦੀਆਂ ਨੇ, ਫਿਰ ਤੁਹਾਡੇ ਵੱਲੋਂ ਸਮਾਨ ਮਹਿੰਗਾ ਕੀਤਾ ਜਾਂਦਾ।
ਉਹ ਤਾਂ ਦੇਣਾ ਹੀ ਜੀ, ਅਸੀਂ ਵਿੱਚੋਂ ਖਰਚਾ ਕੱਢ ਕੇ ਦੇਣਾ, ਅਸੀਂ ਬੋਚੋਂ ਤੇ ਕੱਢ ਕੇ ਦੇਣਾ ਨਹੀਂ,
ਉਹ ਦੁਕਾਨ ਦਾ ਜਿਹੜਾ ਸਮਾਨ ਹੁੰਦਾ ਫਿਰ ਗਾਹਕਾਂ ਤੇ ਭਾਰੂ ਪੈਂਦਾ।
ਗਾਹਕਾਂ ਤੇ ਪੈਣਾ।
ਜਿਸ ਦੁਕਾਨ ਤੁਹਾਡੀ ਫ੍ਰੀ ਲੱਗਦੀ ਹੈ, ਸਮਾਨ ਸਸਤਾ ਦਿੱਤਾ ਜਾਂਦਾ।
ਅਸੀਂ ਇਹ ਗੱਲ ਕਹਿੰਦੇ ਆ ਕਿ ਸ਼ਾਬਾਸ਼ ਏ ਵੀਰ ਦੇ ਜਿਹਨੇ ਆਖਿਆ ਕਿ ਮੇਰੀ ਪੈਲੀ 'ਚ ਫ੍ਰੀ ਲਾਓ ਦੁਕਾਨਾਂ, ਪਰ ਕਮੇਟੀ ਵਾਲਿਆਂ ਨੇ ਇਹ ਕਿਹਾ ਵਾ ਕਿ ਅਸੀਂ ਇੱਥੇ ਨਹੀਂ ਲੱਗਣ ਦੇਣੀਆਂ, ਅੱਗ ਲਾ ਦਾਂਗੇ ਲੇਕਿਨ ਦੁਕਾਨਾਂ ਨਹੀਂ ਲੱਗਣ ਦੇਣੀਆਂ।
ਕੀ ਨਾਮ ਕੀ ਨਾਮ ਉਹਨਾਂ ਦਾ?
ਹਾਂਜੀ, ਕਮੇਟੀ ਵਾਲਿਆਂ ਦੇ ਉਹਨਾਂ ਗੁਰਮੀਤ ਸਿੰਘ ਆ, ਗੁਰਮੇਜ ਸਿੰਘ ਪ੍ਰਧਾਨ ਗੁਰਦੁਆਰੇ ਦਾ, ਡਿੰਪੀ ਆ ਤੇ ਸੋਢੀ, ਹੋਰ ਵੀ ਸਾਰੇ ਜਣੇ, ਜਿੰਨੀ ਗੱਲ ਕਰਦੀ ਕਿ ਜਿੰਨੀ ਕਮੇਟੀ ਇੱਥੋਂ ਦੀ ਆ, ਦਲਜੀਤ ਸਿੰਘ ਆ।
ਨਾਮ ਕੀ ਉਹਨਾਂ ਦਾ? ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਂ ਕਲਾਸ਼ਪੁਰ।
ਮੇਲੇ ਵਿੱਚ ਕੀ ਝਗੜਾ ਹੋਇਆ?
ਮੇਲੇ ਦੇ ਵਿੱਚ ਝਗੜਾ ਇਹ ਹੋਇਆ ਵੀ ਦੁਕਾਨਾਂ ਵਾਲਿਆਂ ਤੋਂ ਝਗੜਾ ਹੋਇਆ ਵਾ। ਸਾਡੀ ਗੁੱਡੀ ਨੇ ਅਖੰਡ ਪਾਠ ਰਖਾਇਆ ਵਾ, ਅਸੀਂ ਉੱਥੇ ਹਾਂ, ਮੈਨੂੰ ਨਹੀਂ ਪਤਾ ਲੱਗਾ। ਇਹ ਜਦੋਂ ਤੁਹਾਡੇ ਵੱਲ ਗਿਆ ਵਾ ਤੇ ਮੈਨੂੰ ਮਗਰੋਂ ਪਤਾ ਲੱਗਾ, ਮੇਰੀ ਦਰਾਣੀ ਨੇ ਦੱਸਿਆ ਵਾ ਤੇ ਮੈਂ ਮੁੜ ਕੇ ਇੱਥੇ ਬੋਲੀ ਆ ਤੇ ਇੱਕ ਬੋਲਿਆ ਵਾ ਤੇ ਮੈਨੂੰ ਆਂਦਾ ਸਾਡੇ ਘਰ ਨਾ ਵੜੀ ਆ ਇਹ।
ਕਿਉਂ?
ਤੇ ਮੈਂ ਆਖ- ਅਸੀਂ ਸਾਂਸੀ ਹੁੰਦੇ ਆ ਜੀ, ਅਸੀਂ ਪਿੰਡ ਦਾ ਇਹਨਾਂ ਦੀਆਂ ਬੁੱਤੀਆਂ ਨੱਤੀਆਂ ਕਰਦੇ ਹਾਂ। ਮੇਰੀ ਜ਼ਿੰਦਗੀ ਲੰਘ ਗਈ ਇਹਨਾਂ ਦੀ ਬੁੱਤੀਆਂ ਕਰਦੀ ਰਾਹ ਤੇ ਚਾਲ ਦੀ, ਤੇ ਇਹਨਾਂ ਦੇ ਮੈਂ ਬੁੱਤੀਆਂ ਨੱਤੀਆਂ ਕਰਦੇ ਹਾਂ ਤੇ ਇਹ ਕੁਛ ਮੇਰੇ ਤੇ ਤੜੇਗਾ ਇਹ ਕਰਕੇ ਵੀ ਤੇਰੇ ਮੁੰਡੇ ਹੁਣ ਕਮਾਈਆਂ ਆਪਣੀਆਂ ਕਿਉਂ ਕਰਕੇ ਖਾਂਦੇ, ਸਾਡੀਆਂ ਹੀ ਬੁੱਤੀਆਂ ਹੀ ਕਰੀ ਜਾਣ। ਤੇ ਮੈਨੂੰ ਆਂਦਾ ਇਹ ਫੇਰ ਮੁੜ ਕੇ ਮੈਨੂੰ ਆਂਦਾ ਸੱਦਾ ਕਿ ਮੈਂ ਪੁਲਿਸ, ਤੇ ਮੈਂ ਕਿਹਾ ਸੱਦ। ਮੈਂ ਕਿਹਾ ਪਿਓ ਦੀ ਧੀ ਨਾ ਹੋਊਂਗੀ, ਨਾਲ ਹੀ ਨਵਾਂ ਦੇ ਨਾਲ ਹੀ ਖੜ ਕੇ ਥਾਣੇ ਵਿੱਚ ਨਾ ਬਹੂੰਗੀ। ਤੇ ਮਾਂ ਤੂੰ ਗਾੜੀ ਇਹ ਨਾ ਸਮਝੀ ਵੀ ਮੈਂ ਗਾੜੀ ਕਿਤੇ ਨਿੱਕੀ ਮੋਟੀ ਗੱਲ ਵਾ ਹੁਣ ਹੈ। ਜਿੰਨਾ ਚਿਰ ਮੈਂ ਤੁਹਾਡਾ ਇੱਕ ਵਾਰ ਕੋਈ ਮਰ ਜਾਂਦਾ ਤੇ ਦੋ ਵਾਰ ਮੈਂ ਕਿਹਾ ਤੁਸੀਂ ਸੱਦੇ ਮੇਰੇ ਕੋਲ ਖਵਾ ਕੇ ਤੇ ਮੁੜ ਕੇ ਮੈਨੂੰ ਕੀ ਦਿੰਦੇ ਜੇ? ਜੇ ਮੈਨੂੰ ਕੁਛ ਦਿੰਦੇ ਤੇ ਫਿਰ ਮੈਨੂੰ ਦੱਸੋ। ਮੈਂ ਫਿਰ ਜਿੰਨੀਆਂ ਮੇਰੇ ਮੂੰਹ ਆਈਆਂ ਮੈਂ ਵੀ ਗੱਲਾਂ ਕੱਢੀਆਂ।
ਤੁਹਾਨੂੰ ਜਿਹੜਾ ਗਾਲੀ ਗਲੋਚ ਕੀਤਾ ਗਿਆ ਵਾ, ਸ਼ਬਦਾਵਲੀ ਗਲਤ ਵਰਤੀ ਆ, ਕਿਹਦੇ ਵੱਲੋਂ ਕਹੀ ਗਈ ਹੈ?
ਕਿਹੜੀ?
ਕੀ ਨਾਮ?
ਜਿਹੜਾ ਮਾੜਾ ਚੰਗਾ ਬੋਲਿਆ ਉਹ ਮੈਨੂੰ ਸੋਢੀ ਨੇ ਬੋਲਿਆ।
ਪੂਰਾ ਨਾਂ ਕੀ ਉਹਨਾਂ ਦਾ?
ਸੋਢੀ ਆ ਉਹਦਾ ਨਾਂ। ਆਹੋ, ਆਂਦਾ ਸਾਡੇ ਘਰ ਨਾ ਵੜੀ।
ਕੀ ਮੰਗ ਕਰਦੇ?
ਮੈਂ ਕਿਹਾ ਮੈਂ ਕਿਸੇ ਦੇ ਵੀ ਨਹੀਂ ਪਿੰਡ 'ਚ, ਸਾਰੇ ਦੋ ਪਿੰਡਾਂ 'ਚ ਨਹੀਂ ਕਿਸੇ ਦੇ ਵੜਨਾ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਇਹੋ ਕਰਦੇ ਹਾਂ ਇਨਸਾਫੀ ਦੀ, ਇਨਸਾਫੀ ਦੀ।
ਕਿੰਨਾ ਕੁ ਕਿੰਨਾ?
ਤੇ ਮੇਰਾ ਬੱਚਾ ਪਰ ਵੀ ਮੇਲਾ ਲੱਗਾ ਸੀ ਤੇ ਮੇਰੇ ਬੱਚੇ ਦੇ ਪਰ ਵੀ ਅੱਖ ਤੇ ਇਹਨਾਂ ਨੇ ਕੀਤੀ ਸੀ ਤੇ ਮੈਂ ਉਦੋਂ ਵੀ ਰੋ ਕੇ ਦਿਨ ਕੱਢੇ ਸੀ ਤੇ ਮੈਂ ਲਾਂਭੇ ਲਏ ਸੀ ਇੱਕ ਦੋ ਬੰਦਿਆਂ ਕੋਲੋਂ ਤੇ ਮੈਂ ਆਪਣੇ ਪੁੱਤ ਨੂੰ ਨਹੀਂ ਦੱਸਿਆ। ਤੇ ਮੇਰਾ ਪੁੱਤ ਕਰਦਾ ਦਸਾਂ ਦਸਾਂ ਦੇ ਨੌਵਾਂ ਦੀ ਕਮਾਈ ਤੇ ਵੇਖ ਕੇ ਤੇ ਲੋਕ ਜਰਦੇ ਨੀ ਗੇ।
ਬਾਬਾ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਪਿੰਡ ਗੁੱਜਰਪੁਰਾ ਵਾ ਜੀ, ਮੈਨੂੰ ਬਾਬਾ ਗੁੱਜਰ ਕਰਕੇ ਆਂਦੇ, ਨਾਮ ਮੇਰਾ ਹਰਜੀਤ ਸਿੰਘ ਆ।
ਅੱਜ ਕਿਹੜੇ ਸਥਾਨਾਂ ਤੇ ਮੇਲਾ ਮਨਾਇਆ ਜਾ ਰਿਹਾ?
ਬਾਬਾ ਰਾਮ ਜੋਗੀ ਪੀਰ ਜੀ, ਰਾਹਲ ਚਾਹਲ।
ਮੇਲੇ 'ਚ ਕਾਫੀ ਵਿਵਾਦ ਹੋਇਆ ਕਿ ਦੁਕਾਨਦਾਰ ਜਿਹੜੇ ਮਨਿਆਰੀਆਂ ਵਾਲੇ ਨੇ, ਪੰਘੂੜਿਆਂ ਵਾਲੇ ਨੇ, ਇੱਥੋਂ ਵਾਪਸ ਜਾ ਰਹੇ ਨੇ।
ਇਸ ਤਰ੍ਹਾਂ ਨਾ ਜੀ, ਇਹਨਾਂ ਜਿਹੜੇ ਆ ਦੁਕਾਨਦਾਰਾਂ ਦੀਆਂ ਜਿਹੜੀਆਂ ਵਾ ਦੁਕਾਨਦਾਰੀ ਦੇ ਪੈਪ ਪੁੱਟ ਪੱਟ ਕੇ ਬਹੁਤ ਭੰਨ ਤੋੜ ਇਹਨਾਂ ਨੇ ਕੀਤੀ ਆ। ਪਿੰਡ ਵਾਲੀ ਜਿਹੜੀ ਆ ਕਮੇਟੀ ਦੇ ਬੰਦੇ ਆ ਨਾਲ, ਤੇ ਗ੍ਰੰਥੀ ਆ ਜਿਹੜਾ ਵਾ ਨੌਸ਼ਹਿਰੇ ਦਾ ਹਰਜੀਤ ਸਿੰਘ, ਹਰਜੀਤ ਸਿੰਘ ਗ੍ਰੰਥੀ ਆ, ਗੁਰਦੀਪ ਸਿੰਘ ਨੌਸ਼ਹਿਰੇ ਦਾ ਜਿਹੜਾ ਵਾ ਉਹ ਗ੍ਰੰਥੀ, ਇੱਥੇ ਪਹਿਲਾਂ ਗ੍ਰੰਥੀ ਰਹਿ ਚੁੱਕਾ ਵਾ।
ਗੁਰਦੀਪ ਸਿੰਘ। ਸੁਮਣ।
ਉਹ ਜਿਹੜਾ ਵਾ ਇਹਨਾਂ ਦੁਕਾਨਦਾਰਾਂ ਤੋਂ ਵੀ ਹਜ਼ਾਰ ਹਜ਼ਾਰ ਰੁਪਈਆ ਮੰਗਦਾ ਸੀ। ਤਿੰਨ ਹਜ਼ਾਰ 'ਚ ਸਾਡੀ ਗੱਲ ਹੋਈ, ਅਸੀਂ ਉਹਨਾਂ ਨੂੰ ਤਿੰਨ ਹਜ਼ਾਰ ਰੁਪਈਆ ਦੇਣਾ ਕੀਤਾ ਸੀ ਭੂੜੇ ਦਾ। ਮੈਂ ਭੂੜਾ ਫਿੱਟ ਕਰਕੇ ਪਿੰਡ ਚਲੇ ਗਿਆ ਵਾਂ। ਮਗਰੋਂ ਇਹਨਾਂ ਨੇ ਆਣ ਕੇ ਜਿਹੜੇ ਵਾ ਦੁਕਾਨਦਾਰਾਂ ਦੀਆਂ ਦੁਕਾਨਦਾਰੀਆਂ ਪੁੱਟੀਆਂ ਵਾ ਤੇ ਮਗਰੋਂ ਮੈਨੂੰ ਫੋਨ ਗਿਆ ਵਾ, ਬਾਬਾ ਜੀ ਵੀ ਤੁਹਾਡੇ ਭੰਗੂੜੇ ਨੂੰ ਆਂਦੇ ਵੀ ਅਸੀਂ ਅੱਗ ਲਾ ਦੇਣੀ ਆ ਤੇ ਛੇਤੀ ਤੋਂ ਛੇਤੀ ਆਓ। ਤੇ ਇਹ ਜਿਹੜੇ
ਅੱਜ ਜਿਹੜੀ ਕਿਹਾ ਗਿਆ ਕਿਹਾ ਗਿਆ ਕਿ ਮੈਂ ਆਪਣਾ ਠੇਕੇਦਾਰ ਵੱਲੋਂ ਕਿਹਾ ਗਿਆ।
ਹਾਂਜੀ, ਉਹਨਾਂ ਨੇ ਕਿਹਾ ਵੀ ਅਸੀਂ ਜੇ ਤੇ ਭੰਗੂੜਾ ਇਥੋਂ ਪੈਲੀ ਚੋਂ ਬਾਹਰ ਕੱਢ ਲਓ, ਜਿਹੜੀ ਪੈਲੀ ਦੇ ਵਿੱਚ ਅਸੀਂ ਭੰਗੂੜਾ ਲਾਇਆ ਵਾ ਉਹ ਪੈਲੀ ਵਾਲਾ ਜਿਹੜਾ ਆਂਦਾ ਵੀ ਮੈਂ ਪੈਸੇ ਨਹੀਂ ਲੈਣ ਦੇਣੇ। ਉਹ ਆਂਦਾ ਮੇਰੀ ਪੈਲੀ ਦੇ ਵਿੱਚ ਲਾਓ, ਮੈਂ ਪੈਸਾ ਕਿਸੇ ਤੋਂ ਇੱਕ ਰੁਪਈਆ ਨਹੀਂ ਲਊਂਗਾ, ਨਾ ਮੈਂ ਲੈਣ ਦੇਣੇ ਆ।
ਜਿਹੜੀ ਜਗ੍ਹਾ ਤੁਹਾਡੇ ਵੱਲੋਂ ਪੰਘੂੜੇ ਫਿੱਟ ਕੀਤੇ ਗਏ ਆ, ਉਹ ਸੇਵਾ 'ਚ ਆ, ਫਿਰ ਝਗੜਾ ਕਿਸ ਗੱਲ ਦਾ?
ਜਿੱਥੇ ਭੰਗੂੜੇ ਫਿੱਟ ਕੀਤੇ ਗਏ ਆ ਜੀ, ਉਹ ਸੇਵਾ ਦੇ ਵਿੱਚ ਆ। ਝਗੜਾ ਇਸ ਗੱਲ ਦਾ ਵੀ ਉਹ ਆਂਦੇ ਵੀ ਸਾਡੀ ਦੂਸਰੀ ਪੈਲੀ 'ਚ ਲਾਓ ਤੇ ਉੱਥੇ ਸਾਨੂੰ ਜਿਹੜੇ ਉਹ ਪੈਸੇ ਭਰੋ।
ਹਜ਼ਾਰ ਹਜ਼ਾਰ ਰੁਪਈਆ ਦੋ ਦੁਕਾਨ ਦੁਕਾਨਾਂ ਦਾ।
ਹਜ਼ਾਰ ਹਜ਼ਾਰ ਰੁਪਈਆ ਦੁਕਾਨਦਾਰਾਂ ਨੂੰ ਵੀ ਆਂਦੇ ਦਿਓ ਤੇ ਸਾਡੇ ਤੋਂ ਵੀ ਜਿਹੜਾ ਵਾ ਤਿੰਨ ਹਜ਼ਾਰ ਦੀ ਮੰਗ ਕਰਦੇ ਆ। ਜਿਹੜੀ ਪੈਲੀ 'ਚ ਅਸੀਂ ਭੰਗੂੜੇ ਫਿੱਟ ਕੀਤੇ ਆ, ਇਹਦੇ ਵਿੱਚ ਉਹ ਵੀਰਾਂ ਦਾ ਵੀ ਨਾ ਮੈਂ ਪੈਸਾ ਕੋਈ ਲੈਣਾ ਵਾ ਤੇ ਨਾ ਮੈਂ ਕਿਸੇ ਨੂੰ ਲੈਣ ਦੇਣਾ ਵਾ।
ਕੰਟਰੋਲ ਰੇਟ, ਕੰਟਰੋਲ ਰੇਟ ਪੈਸੇ ਲਓ ਤੁਸੀਂ
ਹਾਂਜੀ, ਉਹ ਆਂਦਾ ਵੀ ਜੋ ਸਰਦਾ ਬਣਦਾ ਵਾ ਉਹ ਤੁਸੀਂ ਬਾਬੇ ਰਾਮ ਜੋਗੀ ਪੀਰ ਦੇ ਸਥਾਨ ਤੇ ਜਿਹੜੀ ਸੇਵਾ ਪਾ ਦਿਓ।
ਗੋਲਕ ਦੇ।
ਤੇ ਸਾਨੂੰ ਇਹ ਵੀ ਧਮਕੀ ਆਈ ਗਈ ਆ ਵੀ ਜਿਹੜੇ ਪੰਘੂੜਿਆਂ ਵਾਲੇ ਆ, ਦੁਕਾਨਦਾਰ ਆ, ਉਹ ਇੱਥੋਂ ਪ੍ਰਸ਼ਾਦਾ ਚਾਹ ਪਾਣੀ ਕੁਝ ਨਾ ਛਕਣ ਛਕਾਉਣ ਵਾਸਤੇ ਆਉਣ ਮੇਲੇ ਦੇ ਵਿੱਚ। ਇਹ ਗੱਲ ਜਿਹੜੀ ਆ ਦੁਕਾਨਦਾਰਾਂ ਨੂੰ ਕਹੀ ਗਈ ਆ, ਪੰਘੂੜਿਆਂ ਵਾਲਿਆਂ ਨੂੰ ਕਹੀ ਗਈ ਆ। ਇਸ ਟਾਈਮ ਤੇ ਹੁਣ ਇਸ ਸਥਾਨ ਤੋਂ ਸਾਰੇ ਹੀ ਦੁਕਾਨਦਾਰ ਟੋਟਲ ਬਾਈਕਾਟ ਕਰਕੇ ਦੁਕਾਨਦਾਰਾਂ ਨੇ ਵੀ ਸਾਰੀ ਦੁਕਾਨਦਾਰੀ ਚੁੱਕ ਲਈ ਆ, ਜੰਪ ਵਾਲਿਆਂ ਨੇ ਜੰਪ ਚੁੱਕ ਲਿਆ, ਪੰਘੂੜੇ ਵਾਲਿਆਂ ਨੇ ਪੰਘੂੜੇ ਚੁੱਕ ਲਏ ਆ। ਸਾਡੇ ਨਾਲ ਹੀ ਸ਼ੇਰੋਂ ਦੇ ਵੀਰ ਭਾ ਗੱਜਣ ਸਿੰਘ ਜੀ ਖਲੋਤੇ ਆ, ਇਹਨਾਂ ਦੇ ਵੀ ਆ ਪੰਘੂੜੇ ਜਿਹੜੇ ਆ ਖਲੋਤੇ ਆ ਸਾਹਮਣੇ, ਇਹ ਵੀ ਹੁਣ ਜਿਹੜੀ ਆ ਜਾ ਰਹੇ ਆ। ਜੰਪ ਵਾਲੇ ਜੰਪ ਲੈ ਕੇ ਜਾ ਰਹੇ ਆ। ਜਿੰਨੀਆਂ ਵੀ ਇੱਥੇ ਕੁਲਫੀਆਂ ਵਾਲੀਆਂ, ਦੂਜੀਆਂ ਤੀਜੀਆਂ ਵੀ ਉਹ ਸਾਰੀਆਂ ਦੁਕਾਨਾਂ ਇੱਥੋਂ ਚਲੇ ਗਈਆਂ ਵਾ। ਤੇ ਦੂਸਰੇ ਵੀਰਾਂ ਨੂੰ ਵੀ ਸਾਡੇ ਵੱਲੋਂ ਇਹ ਬੇਨਤੀ ਆ ਵੀ ਜਿੰਨੇ ਵੀ ਦੁਕਾਨਦਾਰ ਭਰਾ ਸੁਣਦੇ ਆ, ਜੇ ਆਪਦੀ ਅਣਖ ਤੇ ਰਹਿਣਾ ਵਾ ਤੇ ਇਸ ਮੇਲੇ ਦੇ ਵਿੱਚ ਇੱਕ ਵੀ ਦੁਕਾਨਦਾਰ ਜਿਹੜਾ ਵਾ ਉਹ ਦੁਕਾਨਦਾਰੀ ਲੈ ਕੇ ਨਾ ਆਵੇ।
ਬਾਬਾ ਜੀ, ਪਰ ਜਿਵੇਂ ਕਿ ਇਹ ਬਾਬਾ ਜੀ ਵੇਖਿਆ ਜਾ ਰਿਹਾ ਕਿ ਜਿਵੇਂ ਸਾਲਾਨਾ ਮੇਲਾ ਆਉਂਦਾ ਵਾ, ਬੱਚਿਆਂ ਦੇ ਵਿੱਚ ਬੜਾ ਉਤਸ਼ਾਹ ਹੁੰਦਾ ਕਿ ਅਸੀਂ ਬਾਜ਼ੀਆਂ ਖਰੀਦਣੀਆਂ, ਝੂਟੇ ਲੈਣੇ ਆ। ਉਹ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਜੀ ਹੁਣ?
ਬੱਚਿਆਂ ਨੂੰ ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਬੱਚਿਆਂ ਤੋਂ ਵੀ ਮਾਫੀ ਮੰਗਦੇ ਆ ਤੇ ਇਹਨਾਂ ਦੇ ਮਾਂ ਪਿਓ ਤੋਂ ਵੀ ਅਸੀਂ ਮਾਫੀ ਮੰਗਦੇ ਆ, ਕਿਉਂਕਿ ਜਿਨ੍ਹਾਂ ਨੇ ਸਾਲ ਭਰ ਜਿਹੜਾ ਵਾ ਉਹ ਇੰਤਜ਼ਾਰ ਕਰਦੇ ਆ ਵੀ ਸਾਡਾ ਮੇਲਾ ਆਊਗਾ, ਅਸੀਂ ਆਪਦੇ ਬੱਚਿਆਂ ਨੂੰ ਹੂਟੇ ਦਵਾਵਾਂਗੇ, ਬੱਚਿਆਂ ਨੂੰ ਅਸੀਂ ਬਾਜ਼ੀਆਂ ਦਵਾਵਾਂਗੇ। ਬੀਬੀਆਂ ਨੂੰ ਵੀ ਹੁੰਦਾ ਵਾ ਵੀ ਅਸੀਂ ਮੇਲੇ ਦੇ ਵਿੱਚੋਂ ਆਹ ਜਿਹੜਾ ਵਾ ਸਮਾਨ ਖਰੀਦਾਂਗੇ। ਅਸੀਂ ਸਾਰਿਆਂ ਬੱਚਿਆਂ ਤੋਂ ਵੀ ਮਾਫੀ ਮੰਗਦੇ ਆ, ਨਗਰ ਵਾਲੀਆਂ ਭੈਣਾਂ ਤੇ ਉਹਨਾਂ ਭਰਾਵਾਂ ਤੋਂ ਵੀ ਮਾਫੀ ਮੰਗਦੇ ਆ ਜਿਨ੍ਹਾਂ ਨੇ ਹੂਟੇ ਲੈਣੇ ਸੀ। ਅਸੀਂ ਉਹਨਾਂ ਦੇ ਦਿਲ ਨੂੰ ਠੇਸ ਪਹੁੰਚ ਕੇ ਅਸੀਂ ਜਿਹੜੇ ਵੀ ਹੁਣ ਇੱਥੋਂ ਸਾਰੇ ਦੁਕਾਨਦਾਰ ਵੀ, ਸਾਰੇ ਪੰਘੂੜੇ ਵਾਲੇ ਵੀ ਜਾ ਰਹੇ ਆ, ਤੇ ਪਰ ਅਸੀਂ ਨਗਰ ਨਿਵਾਸੀ ਉਹਨਾਂ ਤੋਂ ਮਾਫੀ ਮੰਗਦੇ ਆ ਜਿਨ੍ਹਾਂ ਵਿਚਾਰਿਆਂ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ। ਬੱਚਿਆਂ ਨੇ ਖਿਡੌਣੇ ਲੈਣੇ ਸੀ, ਬੱਚਿਆਂ ਨੇ ਹੂਟੇ ਲੈਣੇ ਸੀ, ਮਾਤਾਵਾਂ ਭੈਣਾਂ ਨੇ ਮੇਲੇ ਦੇ ਵਿੱਚੋਂ ਸਮਾਨ ਖਰੀਦਣਾ ਸੀ। ਅਸੀਂ ਉਹਨਾਂ ਸਾਰਿਆਂ ਤੋਂ ਜਿਹੜੀ ਆ ਇਹ ਗੱਲ ਦੀ ਪੁਰਜ਼ੋਰ ਮਾਫੀ ਮੰਗਦੇ ਆ ਵੀ ਇਹ ਪਿੰਡ ਦਾ ਵਾਦ ਵਿਵਾਦ ਪੈਣੇ ਕਰਕੇ ਸਾਰੇ ਹੀ ਮੇਲੇ ਦੇ ਵਿੱਚੋਂ ਸਾਰੀ ਦੁਕਾਨਦਾਰੀ ਜਾ ਰਹੀ ਆ, ਸਾਰੇ ਪੰਘੂੜੇ ਵਾਲੇ ਜਾ ਰਹੇ ਆ, ਸਾਰੇ ਦੁਕਾਨਦਾਰ ਵੀਰ ਬ- ਜਾ ਰਹੇ ਆ, ਬਰਗਰਾਂ, ਟਿੱਕੀਆਂ, ਸਮੋਸਿਆਂ ਵਾਲੇ ਸਾਰੇ ਹੀ ਇਹ ਨਗਰ ਦੇ ਵਿੱਚੋਂ ਬਿਲਕੁਲ ਬਾਈਕਾਟ ਕਰਕੇ ਅੱਜ ਇਸ ਮੇਲੇ ਚੋਂ ਜਾ ਰਹੇ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੋ ਹੀ ਮੰਗ ਕਰਦੇ ਆ ਵੀ ਬਾਬਾ ਰਾਮ ਜੋਗੀ ਪੀਰ ਜਿਹੜਾ ਵਾ ਇਸ ਚੀਜ਼ ਦਾ ਜਿਹੜਾ ਵਾ ਸਾਨੂੰ ਇਨਸਾਫ ਦਿਵਾਵੇ। ਜਿਹੜੇ ਬੰਦਿਆਂ ਨੇ ਇਹਨਾਂ ਗਰੀਬਾਂ ਲੋਕਾਂ ਨਾਲ ਵਾਅਦੇ ਕੀਤੇ ਆ, ਉਹ ਆਪਦੀ ਕੀਤੀ ਦਾ ਫਲ ਪਾਉਣ ਬੰਦੇ, ਤੇ ਅਸੀਂ ਫੇਰ ਜਾਣੀ ਕਿ ਇਸ ਗੱਲ ਦੇ ਵਿੱਚ ਸਾਨੂੰ ਠੰਡ ਪੈਂਦੀ ਆ ਵੀ ਵੇ ਬਾਬੇ ਰਾਮ ਜੋਗੀ ਪੀਰ ਦਾ ਮੇਲਾ ਜਿਹੜਾ ਵਾ ਇਹ ਕੁਝ ਚੰਦ ਬੰਦਿਆਂ ਨੇ ਮੇਲਾ ਜਿਹੜਾ ਵਾ ਇਹ ਖਰਾਬ ਕੀਤਾ ਵਾ। ਤੇ ਅਸੀਂ ਜਿਹੜਾ ਵਾ ਇਹੋ ਹੀ ਬਾਬੇ ਰਾਮ ਜੋਗੀ ਪੀਰ ਦੇ ਸਥਾਨ ਤੇ ਖਲੋ ਕੇ ਬਚਨ ਕਰਦੇ ਆ ਵੀ ਬਾਬਾ ਜੀ, ਤੁਹਾਡੇ ਸਥਾਨ ਦਾ ਮੇਲਾ ਜਿਨ੍ਹਾਂ ਨੇ ਖਰਾਬ ਕੀਤਾ ਵਾ ਉਹ ਆਪਦੀ ਕੀਤੀ ਦਾ ਫਲ ਜ਼ਰੂਰ ਭੁਗਤਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਤੁਹਾਡਾ?
ਗੱਜਣ ਸਿੰਘ।
ਕਿਹੜਾ ਪਿੰਡ ਆ?
ਸ਼ੇਰੋਂ।
ਜਿਹੜਾ ਮੇਲੇ 'ਚ ਵਿਵਾਦ ਹੋਇਆ, ਕੀ ਕਾਰਨ ਆ?
ਕਾਰਨ ਵੀ ਆਸ ਨਾਲ ਆਏ ਆ ਵੀ ਮੇਲਾ ਲਾਉਣ ਚੱਲੇ ਆ, ਉਹ- ਉਹਨਾਂ ਨੇ ਕਹਿ ਕੇ ਕਮੇਟੀ ਨੇ ਦੁਕਾਨਾਂ ਪਟਾ ਦਿੱਤੀਆਂ ਗਈਆਂ। ਹੁਣ ਅਸੀਂ ਬੇਨਰਸੇ ਹੋ ਕੇ ਵਾਪਸ ਚੱਲੇ।
ਨਹੀਂ, ਪਰ ਮੇਲੇ ਦੇ ਵਿੱਚ ਤੁਹਾਡੇ ਵੱਲੋਂ ਪੰਘੂੜੇ ਸਜਾਏ ਗਏ, ਦੁਕਾਨਾਂ ਸਜਾਈਆਂ ਜਾ ਰਹੀਆਂ ਸੀ, ਹੁਣ ਤੁਹਾਡੇ ਵੱਲੋਂ ਪੁੱਟੀਆਂ ਜਾ ਰਹੀਆਂ ਵਾ।
ਹਾਂਜੀ। ਇਹ ਤਾਂ ਉਹਨਾਂ ਦੀ ਮਰਜ਼ੀ ਆ ਨਾ, ਦੁਕਾਨ ਉਹਨਾਂ ਦੀ ਮਾਲਕਾਂ ਦੀ ਵੀ ਲਾਉਣ ਦੇਣ ਜਾਂ ਨਾ ਲਾਉਣ। ਸਾਡਾ ਧੱਕਾ ਹੋਇਆ ਵੀ ਚੱਲ ਜਾਓ, ਇੱਥੇ ਲਾਓ ਨਾ, ਪੈਸੇ ਭਰੋ।
ਸਾਨੂੰ ਇਹਦੇ ਪੈਸੇ ਭਰੋ ਨਾਲੇ ਨੇ ਤੇ
ਹੁਣ ਆਸ ਨਾਲ ਆਉਂਦੇ ਆ, ਪੈਸੇ ਕਿੱਥੋਂ ਘਰੋਂ ਜਾਂ ਕਿੱਥੋਂ ਪੈਸੇ ਭਰਦੀ ਹੈ? ਫਿਰ ਬਾਹਰ ਮਾਰਿਆ ਵੀ ਤੁਸੀਂ ਦੂਜੀ ਖਾਤੇ 'ਚ ਹੋ ਜਾਓ।
ਗ੍ਰੰਥੀ ਆ ਮੰਗਾ ਗੁਰਦੀਪ ਸਿੰਘ ਜੀ ਨੌਸ਼ਹਿਰੇ ਦਾ।
ਤੇ ਇਹ ਉਹਨਾਂ ਆਖਿਆ ਵੀ ਐ ਖੱਤੇ ਪੁੱਟ ਕੇ ਗੁਰਦੀਪ ਸਿੰਘ ਨੇ ਦੂਜੇ ਖੱਤੇ 'ਚ ਕਰ ਲਓ, ਉਧਰ ਪੈਸੇ ਲਵਾਂਗੇ।
ਉਧਰ ਪੈਸੇ ਭਰੋ ਸਾਨੂੰ, ਉਹ ਫ੍ਰੀ ਆ।
ਤੇ ਇੱਧਰ ਇੱਧਰ ਪੈਸੇ ਦੇ ਬਗੈਰ ਸੀ।
ਇੱਧਰ ਫ੍ਰੀ ਸੀ, ਠੇਕੇਦਾਰ ਵੱਲੋਂ ਠੇਕਾ ਮੰਗਿਆ ਜਾ ਰਿਹਾ।
ਹਾਂਜੀ, ਠੇਕੇਦਾਰ ਵੱਲੋਂ ਠੇਕਾ ਮੰਗਿਆ ਮੰਗਿਆ ਜਾ ਰਿਹਾ ਤੇ ਅਸੀਂ ਤਾਂ ਜੋ ਆਖਿਆ ਉਹ ਕਰਨਾ।
ਪੈਲੀ ਵਾਲਾ ਕਹਿ ਰਿਹਾ ਤੁਸੀਂ ਫ੍ਰੀ ਲਾਓ, ਦੂਸਰੇ ਬੰਨੇ ਠੇਕੇਦਾਰ ਵੱਲੋਂ ਠੇਕਾ ਮੰਗਿਆ ਜਾ ਰਿਹਾ।
ਹਾਂ ਹਾਂਜੀ, ਠੀਕ ਆ। ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ,
ਗੁਰਸੇਵਕ ਸਿੰਘ ਆ ਵੀਰੇ, ਰਾਣੀ ਵਾਲਾ ਪਿੰਡ ਆ।
ਕਿਹੜੇ ਮਹਾਂਪੁਰਖਾਂ ਦਾ ਮੇਲਾ ਮਨਾਇਆ ਜਾ ਰਿਹਾ?
ਇਹ ਬਾਬਾ ਰਾਮ ਜੋਗੀ ਪੀਰ ਦਾ ਵਾ ਜੀ।
ਮੇਰੇ ਵਿੱਚ ਕਾਫੀ ਵਿਵਾਦ ਹੋਇਆ, ਕੀ ਕਾਰਨ ਆ?
ਕਾਰਨ ਇਹੀ ਹੈ ਜੀ, ਪਹਿਲਾਂ ਠੇਕੇਦਾਰ ਆਂਦਾ ਸੀ ਵੀ ਮਤਲਬ ਪੈਸੇ ਲੈਣੇ ਆ। ਸਵੇਰੇ ਅਸੀਂ ਦੁਕਾਨਾਂ ਲਾਉਣ ਲੱਗੇ, ਉਹਨਾਂ ਨਾਲ ਗੱਲ ਹੋਈ ਆ ਵੀ ਚਲੋ ਇਹਨਾਂ ਨੇ ਮੰਗਿਆ ਹਜ਼ਾਰ ਹਜ਼ਾਰ ਰੁਪਈਆ, ਠੀਕ ਆ। ਮੁੜ ਕੇ ਕਰਦਿਆਂ ਕਰਾਉਂਦੇ ਅਸੀਂ ਚਲੋ ਪਹਿਲਾਂ ਤਿੰਨ ਤਿੰਨ ਸੌ, ਚਾਰ ਚਾਰ ਸੌ ਆਖਿਆ, ਮੁੜ ਕੇ ਦਿੱਤਾ ਛੇ ਸੌ ਛੇ ਸੌ ਚ ਗੱਲ ਹੋ ਗਈ ਆ। ਫਿਰ ਅਸੀਂ ਚਲੋ ਦੁਕਾਨਾਂ ਇਹਨੇ ਆਖਿਆ ਲਾਓ, ਨਾ ਵੀ ਲਿਖੇ ਕਾਪੀ ਤੇ, ਜੇ ਕਾਪੀ ਵੀ ਕੋਲ ਇਹਨਾਂ ਦੇ ਤੇ ਕਾਪੀ ਵੀ ਕੋਲ ਆ, ਤੇ ਅਸੀਂ ਦੁਕਾਨਾਂ ਲਾ ਕੇ ਫਿੱਟ ਕਰ ਗਏ ਅੱਡੇ ਆ ਵੀ ਤੰਬੂ ਤੰਬੂ ਲਾਤੇ ਸੀ। ਮਗਰੋਂ ਕਿਤੇ ਪੈਲੀ ਵਾਲਾ ਆਇਆ ਵਾ ਤੇ ਚਲੋ ਉਹਨਾਂ ਨੇ ਕਹਿਤਾ ਵੀ ਨਹੀਂ ਦੁਕਾਨਾਂ ਲੱਗਣੀਆਂ ਤੇ ਫ੍ਰੀ, ਮਤਲਬ ਠੇਕਾ ਨਹੀਂ ਦੇਣਾ, ਫ੍ਰੀ ਆ। ਤੇ ਇਹਨਾਂ ਨੇ ਮ- ਉਹਨਾਂ ਨਾਲ ਗੱਲ ਕੀਤੀ ਕਿਤੇ ਪੈ ਜਾਣਾ, ਸਾਡੇ ਨਾਲ ਕੋਲ ਕੋਈ ਗੱਲ ਹੀ ਨਹੀਂ ਹੋਈ। ਇਹਨਾਂ ਨੇ ਮਗਰੋਂ ਆ- ਲਿਆਣ ਕੇ ਕਿਤੇ ਬੰਦੇ ਠੇਕੇਦਾਰ ਨੇ ਤੇ ਛੱਤਾਂ ਸੁੱਤਾਂ ਪੁੱਟਤੀਆਂ ਸਾਡੀਆਂ, ਪੈਂਪ ਪੂੰਪ ਤੋੜੇ ਆ, ਤਰਪਾਲਾਂ ਵੀ ਪਾੜੀਆਂ ਵਾ। ਤੇ
ਜਿਹੜੀ ਜਗ੍ਹਾ ਤੁਹਾਡੇ ਵੱਲੋਂ ਦੁਕਾਨਾਂ ਲਾਈਆਂ ਗਈਆਂ ਨੇ, ਉਸ ਖੇਤ ਦੇ ਵਿੱਚ ਫ੍ਰੀ ਲੱਗੀਆਂ ਦੁਕਾਨਾਂ ਨੇ,
ਹਾਂਜੀ ਹਾਂਜੀ, ਪਹਿਲਾਂ ਠੇਕਾ ਆਂਦੇ ਸੀ ਬਈ ਠੇਕੇਦਾਰ ਨੇ, ਮੁੜ ਕੇ ਜਿਹੜਾ ਪੈਲੀ ਵਾਲਾ ਵਾ, ਜਿਹਦੀ ਪੈਲੀ ਆ ਆਪਦੀ, ਉਹਨੇ ਕਿਹਾ ਵੀ ਫ੍ਰੀ ਲਾਓ, ਠੀਕ ਆ।
ਕੰਟਰੋਲ ਰੇਟ ਤੇ ਜਾਂਦਾ। ਝਗੜਾ ਕਿਸ ਗੱਲ ਦਾ ਹੋਇਆ?
ਝਗੜਾ ਇਸੇ ਗੱਲ ਦਾ ਵੀ ਉਹ ਆਂਦੇ ਸੀ ਵੀ ਸਾਨੂੰ ਦੱਸਿਆ ਨਹੀਂ ਇਹ ਗੱਲ ਦਾ ਕਿ ਵੀ ਕੀ ਝਗੜਾ। ਉਹ ਮੁੜ ਕੇ ਇਹਨਾਂ ਨੇ ਇਹ ਗੱਲ ਕਹੀ ਆ ਵੀ ਤੁਸੀਂ ਇੱਧਰਲੀ ਪਾਈ ਦੂਜੀ ਚ ਲਾਓ, ਉਹ ਚ ਅਸੀਂ ਤੁਸੀਂ ਹਜ਼ਾਰ ਹਜ਼ਾਰ ਰੁਪਈਆ ਦਿਓ,
ਝਗੜਾ ਕਿਉਂ ਹੋਇਆ? ਜਦੋਂ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਹੋਈ, ਜਿਹੜੀ ਜਗ੍ਹਾ ਤੁਸੀਂ ਦੁਕਾਨਾਂ ਲਾਈਆਂ ਨੇ ਉੱਥੇ ਫ੍ਰੀ ਆ, ਝਗੜੇ ਇਸ ਗੱਲ ਤੋਂ ਹੋਇਆ ਵੀ ਜਦੋਂ ਠੇਕਾ ਲਿਆ ਗਿਆ ਉਸ ਜਗ੍ਹਾ ਲਾਈਆਂ ਜਾਣ।
ਹਾਂ, ਉੱਥੇ ਫ੍ਰੀ ਹੋਣਾ। ਹਾਂਜੀ ਹਾਂਜੀ, ਉਸ ਜਗ੍ਹਾ ਲਾਈਆਂ ਜਾਣ। ਸਾਨੂੰ ਦੱਸਿਆ ਵੀ ਨਹੀਂ ਨਾ ਇਹਨਾਂ ਨੇ, ਮੌਕਾ ਵੀ ਨਹੀਂ ਦਿੱਤਾ ਵੀ ਸਾਨੂੰ ਫੋਨ ਕੋਈ ਮੌਕਾ ਦਿੱਤਾ ਹੋਵੇ ਵੀ ਹਾਂ ਤੁਸੀਂ ਛੱਤਾਂ ਇਕੱਠੀਆਂ ਕਰਕੇ ਲੈ ਜਾਓ ਜਾਂ ਨਾ ਲੈ ਜਾਓ, ਸਾਨੂੰ ਮੌਕਾ ਹੀ ਨਹੀਂ ਦਿੱਤਾ ਇਹਨਾਂ ਨੇ। ਤੇ ਉਹ ਸਾਡੇ ਆਉਂਦਿਆਂ ਨੂੰ ਤੇ ਉਹਨਾਂ ਨੂੰ ਉਹਨਾਂ ਨੇ ਤੰਬੂ ਤੰਬੂ ਸਾਡੇ ਅਹ, ਪੁੱਟ ਕੇ ਸੁੱਟੇ ਸੀ, ਭੰਨ ਤੋੜ ਕੀਤੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਵੀ ਇੱਕ ਦੁਕਾਨ ਦਾ ਵੀ ਵੇਖੋ ਜੀ ਦੋ ਦੋ ਤਿੰਨ ਤਿੰਨ ਹਜ਼ਾਰ ਦਾ ਇੱਕ ਦਾ ਨੁਕਸਾਨ ਦਾ ਵੀ ਘੱਟੋ ਘੱਟ ਹੋਇਆ ਵਾ। ਪੈਂਪ ਟੁੱਟੇ ਆ, ਤਰਪਾਲਾਂ ਤਰਪੂਲਾਂ ਪਾਟੀਆਂ, ਦੋ ਹਜ਼ਾਰ ਦੀ ਤਰਪਾਲ ਹੀ ਆਉਂਦੀ ਆ।
ਠੇਕੇਦਾਰ ਦਾ ਕੀ ਨਾਮ ਆ?
ਠੇਕੇਦਾਰ ਦਾ ਨਾਮ ਫੁੰਮਣ ਫੁੰਮਣਿਆਂ ਦੇ ਨਿਸ਼ਾ ਗੁਰਦੀਪ ਸਿੰਘ, ਗੁਰਦੀਪ ਸਿੰਘ ਆ ਜੀ।
ਗੁਰਦੇਵ ਸਿੰਘ ਨੌਸ਼ਹਿਰਾ ਪੰਨੂਆਂ ਤੋਂ।
ਹਾਂਜੀ, ਉਹਨਾਂ ਦੇ ਨੌਸ਼ਹਿਰੇ ਪੰਨੂਆਂ ਤੋਂ।
ਕੀ ਮੰਗ ਕਰਦੇ ਹੋ?
ਇਹੀ ਸਾਡਾ ਨੁਕਸਾਨ ਭਰਾ ਦਿੱਤਾ ਜਾਵੇ, ਹੋਰ ਅਸੀਂ ਮੰਗ ਕੀ ਕਰਨੀ। ਦੁਕਾਨਾਂ ਤੇ ਅਸੀਂ ਲਾਉਣੀਆਂ ਨਹੀਂ, ਕਹਿੰਦੇ ਲਾਓ ਭਾਵੇਂ, ਪਰ ਨਹੀਂ ਲਾਉਣੀਆਂ ਨਹੀਂ ਉਹ ਤੇ ਨਾ ਲਾਓ। ਤਾਂ ਅੱਜ ਇਹ ਕੀਤਾ ਵਾ ਵੀ ਅੱਜ ਤੇ ਛੱਤਾਂ ਹੀ ਅਜੇ ਲੱਗੀਆਂ ਤੇ ਸੌਦਾ ਨਹੀਂ ਲੱਗਾ, ਕੱਲ ਨੂੰ ਸੌਦਾ ਵੀ ਤ- ਭੰਨ ਤੋੜ ਕਰ ਜਾਣਗੇ।
ਤੇ ਮੇਲੇ ਦਾ ਤੁਹਾਡੇ ਵੱਲੋਂ ਬਾਈਕਾਟ ਕਰ ਦਿੱਤਾ ਗਿਆ?
ਹਾਂਜੀ, ਬਾਈਕਾਟ ਆ ਜੀ। ਦੁਕਾਨਦਾਰਾਂ ਨੂੰ ਵੀ ਇਹੋ ਕਿਹਾ ਵਾ ਵੀ ਕੋਈ ਦੁਕਾਨਦਾਰ ਵੀ ਦੁਕਾਨ ਨਾ ਇੱਥੇ ਲਾਵੇ, ਮੁੜ ਕੇ ਨਾ ਕਿਉਂ, ਕਿਉਂਕਿ ਉਹਨਾਂ ਨੇ ਕਿਹਾ ਵੀ ਦੁਕਾਨ ਨਾ ਲਾਓ ਕੋਈ ਵੀ ਠੇਕੇਦਾਰ ਨੇ।
ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਨਰਵੈਲ ਸਿੰਘ ਮੇਰਾ ਨਾਂ ਹੈ ਜੀ, ਰਾਹਲ ਚਾਹਲ ਮੇਰਾ ਪਿੰਡ ਆ, ਰਾਹਲ ਪਿੰਡ ਆ ਜੀ।
ਕਿਹੜੇ ਮਹਾਂਪੁਰਖ ਦਾ ਤੇ ਮੇਲਾ ਕਰਾਇਆ ਜਾ ਰਿਹਾ?
ਤੇ ਬਾਬਾ ਰਾਮ ਜੋਗੀ ਪੀਰ ਦਾ ਮੇਲਾ ਕਰਾਇਆ ਜਾ ਰਿਹਾ।
ਮੇਲੇ ਵਿੱਚ ਵੇਖਣ ਨੂੰ ਮਿਲਿਆ ਕਾਫੀ ਵਿਵਾਦ ਹੋਇਆ ਵਾ, ਕੀ ਕਾਰਨ ਆ?
ਹਾਂਜੀ। ਕਾਰਨ ਪਹਿਲਾਂ ਹੀ ਹਜ਼ਾਰ ਹਜ਼ਾਰ ਰੁਪਈਆ ਮੰਗਦੇ ਸੀ ਦੁਕਾਨਦਾਰਾਂ ਤੋਂ, ਤੇ ਉਹ ਕੁੱਲ ਮਿਲਾ ਕੇ ਠੇਕੇਦਾਰ ਨਾਲ ਸੈਟਿੰਗ ਕਰਕੇ ਛੇ ਸੌ ਛੇ ਸੌ ਰੁਪਈਏ ਦੀ ਗੱਲ ਹੋਈ ਹੈ ਜੀ। ਛੇ ਸੌ ਛੇ ਸੌ ਜਦੋਂ ਗੱਲ ਹੋ ਗਈ ਹੈ, ਦੁਕਾਨਾਂ ਲੱਗ ਗਈਆਂ। ਫਿਰ ਬਾਅਦ ਚ ਪੈਲੀ ਦਾ ਮਾਲਕ ਆਇਆ ਤਾਂ ਮੇਰੀ ਪੈਲੀ ਠੇਕਾ ਕੋਈ ਨਹੀਂ ਲਊਗਾ, ਫ੍ਰੀ ਤੁਸੀਂ ਦੁਕਾਨਾਂ ਲਾਓ ਤੇ ਕੰਟਰੋਲ ਰੇਟ ਤੇ ਚੀਜ਼ਾਂ ਲਓ ਜੀ। ਅਸੀਂ ਆਖਿਆ ਠੀਕ ਹੈ ਜੀ। ਅਸੀਂ ਦੁਕਾਨਾਂ ਬੰਨ੍ਹ ਕੇ ਛੱਤਾਂ ਦੇ ਘਰ ਨੂੰ ਚਲੇ ਗਏ ਆ। ਮਗਰੋਂ ਲਿਆਣ ਕੇ ਤੇ ਇਹਨਾਂ ਨੇ ਅਸੀਂ ਘਰ ਚਲ ਗਏ ਤੇ ਨਿਸ਼ਾਨ ਸਿੰਘ ਇੱਥੇ ਸੀਗਾ। ਇਹਨਾਂ ਨਿਸ਼ਾਨ ਸਿੰਘ ਨੇ ਆਖਿਆ ਵੀ ਚੱਲ ਮੈਂ ਸੱਦ ਲੈਣਾ ਉਹਨਾਂ ਨੂੰ ਤੇ ਪੁੱਟ ਕੇ ਉਧਰ ਜਾਂ ਕਰ ਲੈਂਦੇ ਜਾਂ ਤੁਹਾਡੇ ਨਾਲ ਗੱਲ ਕਰ ਲੈਂਦੇ। ਇਹਨਾਂ ਨੇ ਮੌਕਾ ਨਹੀਂ ਦਿੱਤਾ, ਇਹਨਾਂ ਭੰਨ ਤੋੜ ਕਰਕੇ ਦਿੱਤੀ ਆ। ਛੱਤਾਂ ਇਹਨਾਂ ਜਿਹੜੇ ਸਾਡੀਆਂ ਭੰਨ ਕੇ ਸੁੱਟਦੀਆਂ ਗਰੀਬਾਂ ਦੀਆਂ, ਗਰੀਬ ਆਦਮੀ ਦੇ ਤਰਪਾਲਾਂ ਵੀ ਸਾਡੀਆਂ ਪਾੜ ਗਈਆਂ ਜੀ।
ਕਿੰਨਾਂ ਵੱਲੋਂ ਭੰਨ ਤੋੜ ਕੀਤੀ ਗਈ ਹੈ?
ਇਹ ਭੰਨ ਤੋੜ ਕਮੇਟੀ ਵਾਲਿਆਂ ਨੇ ਕਰਾਈ ਜੀ, ਪੈਸੇ ਲਏ ਇਹਨਾਂ ਨੇ ਕਮੇਟੀ ਵਾਲਿਆਂ ਨੇ, ਤੋਂ ਠੇਕੇਦਾਰ ਨੇ ਠੇਕੇਦਾਰ ਨੇ ਭੰਨੀ ਆ ਜੀ। ਠੇਕੇਦਾਰ ਦਾ ਨਾਮ ਗੁਰਦੀਪ ਗੁਰਦੀਪ ਸਿੰਘ ਨਾਮ ਹੈ, ਗੁਰਦੀਪ ਅੰਕਲ ਫੰਮਣ ਫੰਮਣ ਆਉਂਦੇ ਆ ਜੀ।
ਠੇਕੇਦਾਰ ਦਾ ਕੀ ਨਾਮ ਆ? ਉਹਨਾਂ ਵੱਲੋਂ ਤੁਹਾਡਾ ਨੁਕਸਾਨ ਕੀਤਾ ਗਿਆ?
ਹਾਂਜੀ, ਉਹਨਾਂ ਵੱਲੋਂ ਸਾਡਾ ਨੁਕਸਾਨ ਕੀਤਾ ਗਿਆ। ਬਾਕੀ ਸਾਨੂੰ ਮੌਕਾ ਦਿੰਦੇ ਜਾਂ ਵਾਜੇ ਅਨਾਉਂਸਮੈਂਟ ਕਰਦੇ ਜਾਂ ਅਸੀਂ ਲਾਉਂਦੇ ਦੁਕਾਨਾਂ ਜਾਂ ਨਾ ਲਾਉਂਦੇ। ਸਾਨੂੰ ਇਹਨਾਂ ਮੌਕਾ ਵੀ ਨਹੀਂ ਦਿੱਤਾ। ਅਸੀਂ ਤੇ ਘਰ ਚੱਲ ਗਏ, ਸ਼ਹਿਰ ਨੂੰ ਚੱਲੇ ਸੌਦਾ ਲੈਣ ਵਾਸਤੇ ਵੀ ਚੱਲ ਕੱਲ ਮੇਲਾ ਉਹ ਚੱਲ ਸੌਦਾ ਲੈ ਆਉਣੇ ਆ। ਤੇ ਸਾਨੂੰ ਇਸੇ ਚੱਕਰ 'ਚ ਅਸੀਂ ਇੱਥੇ ਸਵੇਰ ਦੇ ਭੱਜੇ ਫਿਰਦੇ ਆਂ ਤੇ ਸਾਡਾ ਗਰੀਬਾਂ ਨਾਲ ਬਹੁਤ ਜ਼ਿਆਦਤੀ ਹੋਈ ਹੈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਤੇ ਮੇਰੇ ਤਿੰਨ ਅੱਡੇ ਤੋੜੇ ਆ, ਦੋ ਦੋ ਹਜ਼ਾਰ ਦਾ ਨੁਕਸਾਨ ਤੇ ਹੋਇਆ ਜੀ, ਮੰਨ ਲਓ ਤੁਸੀਂ।
ਇਹ ਕਮੇਟੀ ਜਿਹੜੀ ਹੈ ਗੁਰੂ ਘਰ ਦੀ, ਉਹ ਕਿੰਨਾ ਵੱਲ ਆ?
ਉਹ ਕਮੇਟੀ ਜੀ, ਕਮੇਟੀ ਨੇ ਕਰਾਇਆ ਜੀ ਸਭ ਕੁਝ, ਠੇਕੇਦਾਰ ਤੋਂ ਕਰਾਇਆ ਕਮੇਟੀ ਨੇ ਆ ਜੀ।
ਠੇਕੇਦਾਰ ਤੋਂ। ਤੁਸੀਂ ਕੀ ਮੰਗ ਕਰਦੇ ਹੋ?
ਸਾਨੂੰ ਗਰੀਬਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹ ਸਾਡੇ ਨਾਲ ਇਹ ਵੀ ਪਿੰਡ ਪਿੰਡ ਜਾਣੇ ਲੋਕੀ ਇੱਜ਼ਤ ਕਰਦੇ ਆ ਜੀ, ਕਲੀਆਂ ਪਾ ਪਾ ਦਿੰਦੇ, ਰੋਹ ਰੋਟੀ ਪਾਣੀ ਚਾਹ ਪਾਣੀ ਪਿਆਉਂਦੇ ਆ ਜੀ। ਇਹ ਕਹਿੰਦੇ ਤੁਸੀਂ ਦੁਕਾਨਾਂ ਲਾਈਆਂ ਪਰ ਰੋਟੀ ਖਾਣ ਵੀ ਨਹੀਂ, ਗੁਰਦੁਆਰੇ ਚਾਹ ਪੀਣ ਵੀ ਨਹੀਂ ਆਉਣਾ।
ਜਾਂ ਗੁਰੂ ਘਰ ਲੰਗਰ ਲੱਗਾ ਕਹਿੰਦੇ ਚਾਹ ਪੀਣ ਲਈ ਆਉਣਾ, ਕਿਹਨਾਂ ਵੱਲੋਂ ਕਿਹਾ ਗਿਆ?
ਹਾਂਜੀ, ਇਹਨਾਂ ਕਮੇਟੀ ਵਾਲਿਆਂ ਵੱਲੋਂ ਕਿਹਾ ਗਿਆ ਜੀ। ਇਹਨਾਂ ਇੱਕ ਬੰਦੇ ਨੇ ਕਿਹਾ ਗਿਆ। ਹੁਣ ਮੈਂ ਉੱਥੇ ਮੌਕੇ ਤੇ ਇਹਨਾਂ ਬੀਬੀਆਂ ਨੂੰ ਬਹੁਤ ਬੁਰਾ ਭਲਾ ਵੀ ਕਿਹਾ, ਜਿਹੜੇ ਸਾਡੇ ਘਰ ਦੇ ਆ ਨਾ, ਉੱਥੇ ਬਹੁਤ ਬੁਰਾ ਭਲਾ ਕਿਹਾ ਇਹਨਾਂ ਨੇ। ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂਜੀ ਵੀਰ ਜੀ, ਕਿੰਨਾ ਤੁਹਾਡਾ, ਕਿਹੜਾ ਪਿੰਡ ਆ?
ਹਾਂਜੀ, ਮੇਰਾ ਨਾਮ ਮਨਜੀਤ ਕੌਰ ਭਾਈ।
ਕਿਹੜਾ ਪਿੰਡ ਆ?
ਰਾਹਲ ਚਾਹਲ ਇਹ ਇਕੱਠੇ ਹੀ ਆ ਭਾਈ ਪਿੰਡ, ਇੱਕ ਬਸ ਸੜਕ ਹੀ ਆ ਵਿੱਚ, ਇੱਕੋ ਹੀ ਪਿੰਡ ਆ।
ਅੱਜ ਮੇਲੇ ਦੇ ਵਿੱਚ ਵਿਵਾਦ ਹੋਇਆ ਵਾ, ਕੀ ਕਾਰਨ ਆ?
ਕਾਰਨ ਭਾਈ ਇਹ ਬੰਦੇ ਸਵੇਰ ਦੇ ਵਿਚਾਰੇ ਆਏ ਚਾਹ ਪੀਂਦੇ ਹੀ ਤੇ ਦੁਕਾਨਾਂ ਲਾਉਣ ਡਏ ਆ, ਤੇ ਅਸੀਂ ਤੇ ਬਾਅਦ ਵਿੱਚ ਆਏ ਆ ਤੇ ਜਦੋਂ ਤੋੜ ਭੰਨ ਕਰ ਦਿੱਤੀ ਇਹਨਾਂ ਤੇ ਫੇਰ ਆਏ ਬੰਦਿਆਂ ਦਾ ਕਰਕੇ ਵੀ ਕਿਤੇ ਲੜਾਈ ਪੜਾਈ ਨਾ ਹੋ ਜੇ ਤੇ ਜਾ ਕੇ ਵੇਖੀਏ ਮੌਕਾ। ਤੇ ਦੀਦੀ ਇਹ ਨਾਲ ਘੇਰੇ ਘੇਰੇ ਉਹਦੇ ਹੋਏ ਜੱਟ ਜ਼ਿਮੀਂਦਾਰ ਜੋ ਆ ਮੋਤਬਰ, ਤੇ ਡਰਾਵੇ ਮਾਰਨੇ, ਪੁਲਿਸ ਲੈ ਆਉਣੀ ਆ, ਤੁਸੀਂ ਇੱਥੇ ਕਿਉਂ ਦੁਕਾਨਾਂ ਲਾਈਆਂ, ਕਿਹਨੂੰ ਪੁੱਛ ਕੇ ਲਾਈਆਂ। ਤੇ ਮੈਂ ਮੁੜ ਕੇ ਜਾ ਕੇ ਵੀ ਇਹ ਤੇ ਅੱਗੇ ਢਿੱਲੇ ਮੱਠੇ ਵਿਚਾਰੇ ਤੇ ਮੁੰਡੇ ਨਾ ਦੋਵੇਂ ਇੱਥੇ ਨਹੀਂ ਤੇ ਤੁਸੀਂ ਇਸ ਤਰ੍ਹਾਂ ਕੋ ਬੋਲਣ ਡਏ ਜੋ। ਫਿਰ ਮੈਨੂੰ ਕਿਹਾ ਉਹ ਸਾਈਡ ਤੇ ਪਾਣੀ ਪੂਣੀ ਪੀ, ਦੋ ਤਿੰਨ ਵਾਰੀ ਅੱਗੇ ਟੈਕ ਟੂਕ ਹੋਇਆ।
ਤੇ
ਤੁਹਾਡੇ ਵੱਲੋਂ ਕਾਹਦੀਆਂ ਦੁਕਾਨਾਂ ਲਾਈਆਂ ਗਈਆਂ?
ਹਾਂਜੀ, ਆਪਣੀਆਂ ਮਨਿਆਰੀ ਦੀਆਂ ਦੁਕਾਨਾਂ ਜੀ, ਭਾਂਡਿਆਂ ਦੀਆਂ, ਮਨਿਆਰੀ ਦੀਆਂ।
ਇਹ ਸਾਲਾਨਾ ਲੱਗਦੀਆਂ ਦੁਕਾਨਾਂ ਤੇ
ਹਾਂਜੀ ਹਾਂਜੀ, ਮੇਲਿਆਂ 'ਚ ਜਾਈਦਾ ਪਿੰਡ ਪਿੰਡ ਭਾਜੀ। ਇੱਜ਼ਤ ਕਰਦੇ ਲੋਕ, ਲੋਕ ਤੇ ਬਾਹਰ ਕੱਲ ਉੱਥੇ ਦੁਕਾਨਾਂ ਲਾਈਆਂ ਮੇਲੇ ਦੇ ਵਿੱਚ, ਉਹਨਾਂ ਨੇ ਆਪਦੀ ਪੈਲੀ 'ਚ ਲੰਗਰ ਲਾਇਆ, ਆਪਦੀ ਪੈਲੀ ਸ਼ਾਮਾਂ ਨੂੰ ਪਾ ਪਾ ਕੇ ਵੀ ਦਿੱਤਾ ਲੰਗਰ।
ਲੜਾਈ ਹੋਣ ਦਾ ਕੀ ਕਾਰਨ ਹੈ?
ਲੜਾਈ ਹੋਣ ਦਾ ਕਾਰਨ ਤੇ ਕੋਈ ਨਹੀਂ, ਇਹ ਦੁਕਾਨਾਂ ਲੱਗ ਗਈਆਂ ਬਸ ਤੇ ਲੋਕ ਘਰਾਂ ਨੂੰ ਚਲੇ ਗਏ, ਆਪਾਂ ਵੀ ਅੱਡੇ ਲਾ ਘਰਾਂ ਨੂੰ ਚਲੇ ਗਏ। ਇਹਨਾਂ ਮਗਰੋਂ ਕਮੇਟੀ ਵਾਲਿਆਂ ਦੁਕਾਨਾਂ ਭੰਨ ਤੋੜ ਦਿੱਤੀਆਂ।
ਕਿਹੜੀ ਗੱਲੋਂ ਭੰਨੀਆਂ?
ਪਹਿਲਾਂ ਇਹ ਠੇਕਾ ਆਂਦੇ ਸੀ ਤੇ ਅਸੀਂ ਕਿਹਾ ਵੀ ਨਹੀਂ ਦੇਣਾ। ਅਸੀਂ ਲਾਗੇ ਲਾਗੇ ਭੈਣ ਭਰਾਵਾਂ ਨੂੰ ਦੁਕਾਨਦਾਰ ਨੇ ਕਿਹਾ ਵੀ ਨਹੀਂ ਠੇਕਾ ਨਹੀਂ ਲੈਣਾ, ਇਸ ਤਰ੍ਹਾਂ ਸਾਡੇ ਪਿੰਡ ਦੀ ਬਦਨਾਮੀ ਹੁੰਦੀ ਆ, ਆਪਾਂ ਵੀ ਪਿੰਡ 'ਚ ਰਹਿਣ ਵਾਲੇ ਆ। ਬਾਅਦ ਵਿੱਚ ਇਹਨਾਂ ਨੇ ਮੁੜ ਕੇ ਠੇਕਾ, ਚੱਲ ਗੱਲ ਹੋ ਗਈ ਛੇ ਸੌ ਛੇ ਸੌ ਰੁਪਈਏ 'ਚ, ਉਹ ਮੁੜ ਕੇ ਕਹਿੰਦੇ ਨਹੀਂ ਇੱਥੇ ਨੀ ਲੱਗਣੀਆਂ, ਦੂਜੇ ਪੈਲੀ 'ਚ ਲਵਾਉਣੀਆਂ ਵਾ। ਤੇ ਇੰਨੀ ਗੱਲ ਕਹੀ ਤੇ ਅਸੀਂ ਕਿਹਾ ਵੀ
ਨਹੀਂ, ਦੂਜੀ ਪੈਲੀ 'ਚ ਲਾਉਣੀਆਂ, ਪਹਿਲੀ ਜਿਹੜੀ ਪੈਲੀ 'ਚ ਲੱਗੀਆਂ ਉੱਥੇ ਕੀ ਗੱਲ ਹੋਈ?
ਉੱਥੇ ਤੇ ਬਸ ਅੱਡੇ ਲੱਗ ਗਏ ਆ, ਤੇ ਪੈਲੀ ਵਾਲੇ ਨੇ ਕਿਹਾ ਫ੍ਰੀ ਲਾਓ ਕੋਈ ਗੱਲ ਨਹੀਂ, ਜਿਹੜੇ ਠੇਕੇਦਾਰ ਆ ਉਹ ਲਾਂਭਦਾ ਵਾ।
ਪਹਿਲਾਂ ਜਿਹੜੀ ਜਗ੍ਹਾ 'ਤੇ ਦੁਕਾਨਾਂ ਲੱਗੀਆਂ ਨੇ, ਫ੍ਰੀ ਲੱਗੀਆਂ ਨੇ,
ਹਾਂਜੀ, ਪਹਿਲਾਂ ਠੇਕੇ ਦੀ ਗੱਲ ਹੋਈ ਹੈ ਭਾਜੀ, ਮੁੜ ਕੇ ਪੈਲੀ ਵਾਲਾ ਆਇਆ ਤੇ ਉਹਨੇ ਕਿਹਾ ਵੀ ਕੀ ਰੌਲਾ, ਆਂਦੇ ਵੀ ਇਸ ਤਰ੍ਹਾਂ ਅਸੀਂ ਛੇ ਸੌ ਛੇ ਸੌ ਦਿੰਦੇ ਆ, ਇਹ ਹਜ਼ਾਰ ਮੰਗਦਾ। ਉਹਨੇ ਕਿਹਾ ਕੋਈ ਪੈਸਾ ਨਹੀਂ ਲੈਣਾ, ਤੁਸੀਂ ਫ੍ਰੀ ਦੁਕਾਨਾਂ ਲਾਓ।
ਕੀ ਝਗੜਾ ਕਿਉਂ ਹੋਇਆ?
ਝਗੜਾ ਹੋਇਆ ਇਹਨਾਂ, ਮੁੜ ਕਹਿੰਦੇ ਵੀ ਦੂਜੀ ਪੈਲੀ ਚ ਲਾਓ, ਇੱਥੇ ਅਸੀਂ ਹਜ਼ਾਰ ਹਜ਼ਾਰ ਰੁਪਈਆ ਹੀ ਲੈਣਾ ਵਾ, ਫ੍ਰੀ ਵਾਲੇ ਥਾਂ ਹੀ ਲੱਗਣ ਨਹੀਂ ਦੇਣੀਆਂ। ਦੂਜੀ ਪੈਲੀ ਜਦੋਂ ਲਾਉਣ ਦਾ ਕਿਹਾ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਘਰੇ ਚਲ ਗਏ। ਮਗਰ ਫੋਨ ਗਿਆ, ਮੁੰਡਾ ਹੀ ਸਾਡਾ ਭਤੀਜਾ ਇਹਨਾਂ ਦਾ, ਉਹਨਾਂ ਫੋਨ ਕੀਤਾ ਵੀ ਚਾਚਾ ਦੁਕਾਨਾਂ ਆਂਦੇ ਸੀ ਅੱਗ ਲਾ ਦੇਣੀ ਪੈਲੀ ਨੂੰ ਤੇ ਸਾਰਾ ਕੁਝ ਵਿੱਚੇ ਫੂਕ ਦੇਣਾ। ਅਸੀਂ ਕਿਹਾ ਪੰਜ ਮਿੰਟ ਵੇਟ ਕਰੋ ਤੇ ਅਸੀਂ ਆਣ ਕੇ ਖੋਲ ਲੈਨੇ ਆ, ਜਿੱਥੇ ਕਹਿਣਗੇ ਕਰ ਲੈਨੇ।
ਜਿਹੜਾ ਹਜ਼ਾਰ ਹਜ਼ਾਰ ਰੁਪਈਆ ਮੰਗਿਆ ਗਿਆ, ਕਿਹਦੇ ਵੱਲੋਂ ਮੰਗਿਆ ਗਿਆ?
ਉਹ ਕਮੇਟੀ ਵਾਲੇ ਸਾਰੇ ਇੱਕ ਹੀ ਆ ਨਾ, ਇੱਕ ਦੂਜੇ ਨੂੰ ਭਾਜੀ ਇੱਕ ਦੂਜੇ ਦੇ ਮੋਢੇ ਤੇ ਰੱਖ ਕੇ ਚਲਾਉਂਦੇ, ਵਿੱਚੋਂ ਸਾਰੇ ਇੱਕ ਹੀ ਆ। ਨਹੀਂ ਤੇ ਬਗਾਨੇ ਪਿੰਡ ਦਾ ਠੇਕੇਦਾਰ, ਉਹਦਾ ਮਤਲਬ ਨਹੀਂ ਕੋਈ ਦੁਕਾਨਾਂ ਖੋਲਣ ਦਾ, ਦੁਕਾਨਾਂ ਤੋੜ ਭੰਨ ਕਰਨ ਦਾ। ਗੱਲ ਤੇ ਇਹ ਆ ਵੀ ਕਿ ਇੱਕ ਦੂਜੇ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਆ ਤੇ ਕਰਾਉਣ ਸਾਰਾ ਕੁਝ ਕਮੇਟੀ ਡਈ ਆ। ਹਾਂਜੀ, ਜੱਟ ਜ਼ਿਮੀਂਦਾਰ ਕਦੀ ਆਂਦੇ ਜਿਹੜਾ ਇੱਥੇ ਰੋਟੀ ਖਾਣ ਆਇਆ ਲੰਗਰ ਤੇ ਦੁਕਾਨਦਾਰ, ਉਹਦੇ ਜੁੱਤੀਆਂ ਮਾਰਿਓ। ਕਦੀ ਇੱਥੇ ਪਕੌੜਿਆਂ ਦਾ ਰੌਲਾ ਪੈਂਦਾ ਇੱਥੇ ਆਏ ਸਾਲ ਹੀ, ਜੇ ਕਿਸੇ ਨੇ ਕੌਲੀ ਚ ਪਾ ਕੇ ਪਕੌੜੇ ਲੈਣ ਦੇ, ਜੱਟ ਜ਼ਿਮੀਂਦਾਰ ਕਹਿੰਦੇ ਵੀ ਬਸ ਸਾਡਾ ਹੀ ਗੁਰਦੁਆਰਾ ਸਾਡੀ ਚੱਲੇ। ਤੇ ਪਿੰਡ ਦੇ ਵਸਨੀਕ ਤੇ ਸਾਰੇ ਆ, ਸਾਰਿਆਂ ਨੂੰ ਗੁਰਦੁਆਰੇ ਇੱਕੋ। ਜਦੋਂ ਗਰਾਈਆਂ ਦਿੰਦੇ ਆਪਾਂ, ਕੋਈ ਲੈਣ ਨਾ ਉਹ ਆਕੜਦਾ ਤੇ ਕਿਸੇ ਨੇ ਤੇ ਜਾ ਕੇ ਦੇਣੀ ਨਹੀਂ ਆ। ਜਦੋਂ ਗਰਾਈਆਂ ਲੈਣ ਆਉਂਦੇ ਕਦੀ ਵੀ ਕਿਸੇ ਨੂੰ ਮੋੜਿਆ ਨਹੀਂ, ਜਿੰਨੇ ਜੋਗਾ ਕੋਈ ਦਸ, ਕੋਈ ਵੀਹ, ਕੋਈ ਸੌ। ਇਹ ਆਂਦੇ ਵੀ ਦਾਬਾ ਸਾਡਾ ਚੱਲੇ ਤੇ ਦਾਬਾ ਕੋਈ ਸਹਿੰਦਾ ਅੱਜ ਕੱਲ੍ਹ ਜਦੋਂ ਕੋਈ ਮਿਹਨਤ ਕਰਕੇ ਲੈਣੀ। ਹੁਣ ਮਿਹਨਤ ਕਰਦੇ ਪਿੰਡ ਪਿੰਡ ਦੁਕਾਨਾਂ ਲਾਉਣੇ, ਕੋਈ ਕੁਛ ਨਹੀਂ ਕਹਿੰਦਾ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਸਾਡੀ ਇਹ ਜਿਹੜਾ ਨੁਕਸਾਨ ਹੋਇਆ ਭਾਈ ਭਰ ਦੇਣਾ, ਹੋਰ ਆਪਣੀ ਮੰਗ ਕੋਈ ਨਹੀਂ।
ਇੱਕ ਦੁਕਾਨਾਂ ਦਾ ਕਿੰਨਾ ਕਿੰਨਾ ਨੁਕਸਾਨ ਹੋਇਆ?
ਨੁਕਸਾਨ ਹੁਣ ਇਹਨਾਂ ਨੂੰ ਪਤਾ ਬੰਦਿਆਂ ਨੂੰ, ਤੁਹਾਨੂੰ ਦੱਸਿਆ ਤੇ ਆ ਵੀ ਪੈਪ ਲੈਣ ਜਦੋਂ ਜਾਂਦੇ ਕਿੰਨਾ ਲੋਹਾ ਮਹਿੰਗਾ, ਵੀ ਆਪੇ ਹਿਸਾਬ ਲਾ ਲਓ, ਕੁਇੰਟਲ ਕੁਇੰਟਲ ਤੇ ਲੋਹਾ ਹੀ ਲੱਗਾ। ਇਹਨਾਂ ਦੇ ਧੱਕੇ ਮਾਰ ਮਾਰ ਪਤਾ ਨਹੀਂ ਟਰੈਕਟਰ ਵਾਲਾ ਧੱਕੇ ਕੀ ਕੀਤਾ। ਅਸੀਂ ਤੇ ਘਰ ਹਾਂ ਤੋੜ ਭੰਨ ਕੇ ਇਹਨਾਂ ਸੁੱਟ ਦਿੱਤਾ ਵਾ, ਸਾਰਾ ਕੁਝ ਕੈਮਰੇ 'ਚ ਆਇਆ।
ਮੈਂ ਕਿੰਨਾ ਨਹੀਂ ਤੇ ਮੇਰਾ
ਕੀ ਨਾਂ ਤੁਹਾਡਾ, ਕਿਹੜਾ ਪਿੰਡ?
ਸਾਡਾ ਪਿੰਡ ਸੇਰੋਂ ਜੀ, ਸੇਰੋਂ ਪਿੰਡ ਜੀ ਸਾਡਾ।
ਕੀ ਨਾਂ ਤੁਹਾਡਾ?
ਸੰਮਾ ਨਾਮ ਦਾ।
ਔਰ ਕਿਹੜੇ ਅਹ, ਮਹਾਂਪੁਰਸ਼ਾਂ ਦਾ ਮੇਲਾ ਕਰਾਇਆ ਜਾ ਰਿਹਾ?
ਇਹ ਬਾਬੇ ਜੋਗੀ ਪੀਰ ਦਾ ਮੇਲਾ ਜੀ।
ਕਿਹੜੇ ਪਿੰਡ?
ਪਿੰਡ ਰਾਹਲ ਚਾਹਲ।
ਤੁਹਾਡੇ ਵੱਲੋਂ ਜਿਹੜਾ ਮੇਲੇ ਦੇ ਵਿੱਚ ਝੂਲਣਾ ਲਾਇਆ ਜਾਂਦਾ, ਭੰਗੜਾ ਲਾਇਆ ਜਾਂਦਾ, ਤੁਸੀਂ ਵਾਪਸ ਲੈ ਕੇ ਜਾ ਰਹੇ ਜੀ?
ਉਹ ਤੇ ਲੜਾਈ ਹੋ ਪਈ ਤਾਂ ਕਰਕੇ ਵਾਪਸ ਲੈ ਚੱਲੇ ਜੀ।
ਹੁਣ ਤੁਹਾਡੇ ਵੱਲੋਂ ਮੇਲੇ ਭੰਗੜਾ ਨਹੀਂ ਲਾਇਆ ਜਾਣਾ?
ਨਹੀਂ ਜੀ।
ਇਹ ਸਾਰੇ ਜਿਹੜੇ ਅਹ, ਮਨਿਆਰੀ ਵਾਲੇ ਭਾਈ ਕਮੇਟੀ ਤੁਹਾਡੀ, ਉਹਨਾਂ ਨੇ ਸਾਰਿਆਂ ਨੇ ਫੈਸਲਾ ਕਰ ਲਿਆ?
ਸਾਰਿਆਂ ਦੇ ਨਾਲ ਇਸ ਇਸ ਤਰ੍ਹਾਂ ਸਾਡਾ ਹੈਗਾ ਜੀ।
ਇੱਥੇ ਕੋਈ ਮਨਿਆਰੀ ਨਹੀਂ ਲੱਗੀ?
ਨਹੀਂ ਜੀ, ਨਹੀਂ, ਕੋਈ ਦੁਕਾਨ ਨਹੀਂ ਲੱਗੀ।
ਕੀ ਗੱਲ ਕੀ ਹੋਈ ਆ?
ਇਹ ਲੜਾਈ ਹੋ ਪਈ ਠੇਕੇਦਾਰ ਦਾ ਕਰਕੇ।
ਠੇਕੇਦਾਰ
ਪੈਸੇ ਮੰਗਦੇ? ਪੈਸੇ ਮੰਗਦੇ ਠੇਕੇਦਾਰ, ਇਸੇ ਕਰਕੇ ਲੜਾਈ ਹੋ ਪਈ।
ਇਹ ਜੇ ਗੱਲ ਕੀਤੀ ਜਾਵੇ, ਠੇਕਾ ਤੇ ਆਮ ਵੀ ਸਥਾਨਾਂ ਤੇ ਲਿਆ ਜਾਂਦਾ ਹੈ, ਪਰ ਤੁਹਾਡੇ ਵੱਲੋਂ ਇੱਥੋਂ ਕੱਤ ਵਾਪਸ ਲਿਆ ਲੈ ਕੇ ਗਏ?
ਉਹ ਠੇਕੇ ਠੇਕੇ ਕਰਕੇ ਜੀ, ਉਹ ਵੱਧ ਪੈਸੇ ਮੰਗਦੇ ਇਸ ਕਰਕੇ ਜੀ।
ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਸ਼ੁਭ ਨਾਮ ਹਰਦੀਪ ਸਿੰਘ, ਪਿੰਡ ਨੌਸ਼ਹਿਰਾ ਪੰਨੂਆਂ। ਮੈਂ ਇਸ ਸਥਾਨ ਤੇ ਪੰਜ ਸਾਲ ਗ੍ਰੰਥੀ ਸਿੰਘ ਦੀ ਡਿਊਟੀ ਵੀ ਕੀਤੀ ਆ।
ਕਿਹੜੇ ਸਥਾਨ ਤੇ ਜਿਹੜਾ ਮੇਲਾ ਚੱਲ ਰਿਹਾ?
ਬਾਬਾ ਜੋਗੀ ਪੀਰ ਸਿੰਘ ਸਾਹਿਬ ਜੀ, ਔਰ ਪਿੰਡ ਰਾਹਲ ਚਾਹਲ।
ਜਿਹੜਾ ਮੇਲੇ ਦੇ ਵਿੱਚ ਅੱਜ ਮਨਿਆਰੀ ਵਾਲੇ ਵੀਰਾਂ ਵੱਲੋਂ ਵਿਵਾਦ ਹੋਇਆ ਕਿ ਸਾਰੀਆਂ ਦੁਕਾਨਾਂ ਖੋਲ ਦਿੱਤੀਆਂ ਗਈਆਂ, ਨੁਕਸਾਨ ਕੀਤਾ?
ਹਾਂ, ਸਿਰਫ ਰੱਸੀਆਂ ਖੋਲੀਆਂ, ਕੋਈ ਨੁਕਸਾਨ ਨਹੀਂ ਹੋਇਆ। ਇਹ ਗੱਲ ਦਾ ਮੈਂ ਜ਼ਿੰਮੇਵਾਰ ਹਾਂ। ਕਿਸੇ ਦਾ ਕੋਈ ਟੁੱਟ ਭੱਜ ਕੋਈ ਨਹੀਂ ਹੋਈ। ਇਹ ਨਜਾਇਜ਼ ਜੋ ਬਣਾ ਜਾਣ ਉਹ ਵੱਖਰੀ ਗੱਲ ਆ। ਨਾ ਕਿਸੇ ਪ੍ਰਬੰਧਕ ਕਮੇਟੀ ਨੇ, ਹਾਂ ਜੋ ਮਾੜੀ ਮੋਟੀ ਇਹਨਾਂ ਦੀ ਤੂੰ ਤੜਿੰਗ ਹੋਈ ਆ ਹੋਈ ਆ, ਕੋਈ ਮਾੜਾ ਕਿਸੇ ਦਾ ਨੁਕਸਾਨ ਨਹੀਂ ਹੋਇਆ। ਇਸ ਗੱਲ ਦਾ ਮੈਂ ਜ਼ਿੰਮੇਵਾਰ ਹਾਂ। ਸਿਰਫ ਰੱਸੀਆਂ ਖੋਲੀਆਂ ਸੀ, ਉਹ ਰੱਸੀਆਂ ਖੋਲ ਕੇ ਇਹਨਾਂ ਕਿਹਾ ਵੀ ਸਾਹਮਣੇ ਪੈਲੀ ਚਲਾਓ ਆਪਣਾ, ਜਿਸ ਤਰ੍ਹਾਂ ਵੀ ਤੁਹਾਡਾ ਮੇਲਾ ਹੈਗਾ ਵਾ ਉਹ ਲਵਾਓ ਆਪਣਾ ਤੇ ਆਪਣੀ ਰੋਜੀ ਰੋਟੀ ਕਮਾਓ। ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ।
ਰੱਸੀਆਂ ਖੋਲਣ ਦਾ ਕੀ ਕਾਰਨ ਹੈ?
ਰੱਸੀਆਂ ਖੋਲਣ ਦਾ ਕਾਰਨ ਇਹ ਆ ਵੀ ਉਹ ਇੱਕ ਇਹਨਾਂ ਦਾ ਬੰਦਾ ਸੀ, ਉਹ ਭੜਕ ਕੇ ਆਂਦਾ ਵੀ ਮੈਂ ਕਰਨਾ, ਮੈਂ ਲਵਾਉਣੀਆਂ ਲਾਉਣੀਆਂ ਇੱਥੇ।